ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਤੋੜੀ ਜਾਂਦਾ ਹਰਦੀਪ ਕੱਦੂ ਤੇ ਬਾਈ ਨੇ ਆਪਾਂ ਨੂੰ ਕਰਿਆ ਸੀ ਫੋਨ।
ਇਹ ਉਹੀ ਖੇਤ ਆ, ਇਧਰਲੇ ਪਾਸੇ ਹੋ ਜਾ ਵੀ ਸੂਰਜ
ਉਹੀ ਖੇਤ ਆ ਇਹ ਜਿਹੜਾ ਬਾਈ ਕਹਿੰਦਾ ਸੀ ਵੀ ਕਹਿੰਦਾ ਮੈਨੂੰ ਤਾਂ ਲੱਗਦਾ ਨਹੀਂ ਵੀ ਕੱਦੂ ਮੇਰੇ ਠੀਕ ਹੋ ਜਾਣਗੇ।
ਹੂੰ
ਜਿਹੜਾ ਕਹਿੰਦਾ ਸੀ ਤਵੀਆਂ ਨਾਲ ਵਾਹੁਣਾ ਪਊ, ਉਹ ਖੜਾ ਨਾਲੇ।
ਹੂੰ ਕਿਹੜੀ ਦਵਾਈ ਕਰੀ ਸੀ ਹੈਪੀ ਨੇ?
ਅੱਜ ਉਸੇ ਨਾਲ ਤੁਹਾਡੀ ਕਰਾਉਣੇ ਆ ਫਿਰ ਗੱਲਬਾਤ।
ਇੱਕ ਕਰੀਆਂ ਕਿ ਦੋ, ਇਹ ਵੀ ਦੱਸ ਦੇ। ਮੂੰਹ ਇੱਧਰ ਕਰ ਲੈ, ਬਾਜ ਕਿਵੇਂ ਆਊ।
ਇਹ ਤੇ ਦੋ ਦੋ ਕਰਾਤੀਆਂ।
ਦੋ ਕਰ- ਦਵਾਈਆਂ ਕਰਾਤੀਆਂ ਹਫ਼ਤੇ ਦੇ ਵਿੱਚ ਵਿੱਚ ਇਕੁਏਸ਼ਨ ਪ੍ਰੋ ਦੀਆਂ।
ਹਾਂ। ਹਾਂ, ਇੱਕ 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 ਪੈਸ਼ਨ ਪ੍ਰੋ ਦੀ ਕਰਾਈ ਆ, ਇੱਕ ਇਹਦੇ ਤਾਕਤ ਵਾਲੀ ਦਵਾਈ ਕਰਾਈ ਆ।
ਹੂੰ ਹੂੰ ਆਹ ਦੇਖੋ।
ਹਾਂ, ਕਰਨੀ ਆ, ਇੱਕੋ ਹੀ ਕਰਤੀ ਕਰੀ ਆ ਉਹ।
ਹਜੇ ਕਰਨੀ ਹੈ, ਇੱਕੋ ਹੀ ਕਰਨੀ ਚਾਹੀਦੀ ਹੈ। ਹਾਂ,
ਤੇ ਬੱਲਾਂ ਦਾ ਤੁਸੀਂ ਰਿਜ਼ਲਟ ਦੇਖ ਲਓ। ਕੀ ਹੋ ਗਿਆ?
ਕੁਛ ਨਹੀਂ ਹੋਇਆ।
ਬੱਲਾਂ ਦਾ ਤੁਸੀਂ ਰਿਜ਼ਲਟ ਦੇਖ ਲਓ। ਤੇ ਵੀ ਜਿਹੜੇ ਇਹ ਕਹਿੰਦਾ ਸੀ ਵੀ ਤਵੀਆਂ ਪਾਉਣੀਆਂ ਪੈਣਗੀਆਂ, ਤੇ ਬੱਲਾਂ ਜਮਾਂ ਸਹੀ ਹੋ ਗਈਆਂ। ਕਿਉਂ ਹਾਂ ਹਰਦੀਪ, ਖੁਸ਼ ਆ?
ਠੀਕ ਹੈ ਬਾਈ, ਕਿਵੇਂ ਹੋ?
ਠੀਕ ਆ ਜਮਾਂ, ਮੈਂ ਤਾਂ ਲੋਟਾ, ਤੂੰ ਦੱਸ।
ਠੀਕ ਹੈ, ਵਧੀਆ।
ਮੱਗ- ਹੁਣ ਬੱਗ ਬਾਗਾ ਮਨ ਆਹੀ ਬੰਦਾ ਵੀ ਹੁਣ ਚਿਹਰੇ ਤੇ ਸਮਾਈਲ ਦੇਖ ਲੈ ਇਹਦੇ।
ਹਾਂ, ਹੁਣ
ਉਹਦੇ ਕਹੇ ਜਿਹਾ ਸੀ, ਉਹਦੇ ਮੂੰਹ ਤੇ ਅੱਖੀ ਨਹੀਂ ਉੱਡਦੀ ਸੀ,
ਉਹਦੇ ਕਿਵੇਂ ਸੀ ਹੈਂ?
ਉਹਦੇ ਤਾਂ ਸੀ ਭਾਈ ਦਾ ਵੀ
ਮੂੰਹ ਤੋਂ ਮੱਖੀ ਨਹੀਂ ਉੱਡਦੀ ਸੀ, ਹੁੰਦੀਆਂ ਨਹੀਂ ਕਹਿੰਦਾ, ਐਂ ਕਹਿੰਦਾ ਸੀ।
ਤੇ ਬੰਦਾ ਤੇ ਬਾਪੂ ਨਾਲ ਵੀ ਕਰਾਉਣਾ। ਕਿਉਂ ਬਾਪੂ, ਤੂੰ ਕਹਿੰਦਾ ਸੀ ਵੀ ਹੁੰਦੀਆਂ ਨਹੀਂ ਲੋਟ ਇਹ, ਵੀ ਮੈਨੂੰ ਤਾਂ ਲੱਗਦਾ ਵੀ ਉਦੋਂ ਵੀ ਬੇਕਾਰ ਹੋ ਗਈਆਂ।
ਯਕੀਨ ਆਪ ਨੂੰ ਨਹੀਂ ਸੀ ਯਾਰ, ਐਂ ਹੋ ਗਿਆ ਸੀ ਭਾਂ ਦਾ ਵੀ ਇਹ ਇਹ ਜਿਹਾ ਕਿਤੇ ਹੋਈ ਨਹੀਂ ਹੈ, ਬਹੁਤ ਜ਼ਿਆਦਾ ਹੋ ਗਿਆ ਬਾਈ।
ਹਾਲਤ ਮੈਂ ਹਰਦੀਪ ਖਰਾਬ ਵੱਧ ਹੋ ਰਹੀਆਂ ਸੀ, ਖਰਾਬ ਵੱਧ ਹੋ ਰਹੀਆਂ।
ਤੇ ਵੀ ਇਹ ਕਹਿੰਦਾ ਸੀ ਬਾਈ ਯਾਰ, ਕਹਿੰਦਾ ਇਹ ਲੋਟ ਨਹੀਂ ਹੋਣੀਆਂ ਮੈਨੂੰ ਲੱਗਦਾ।
ਕਿੱਥੇ ਰਿਹਾ
ਹੂੰ
ਤੇ ਬਾਪੂ ਵੀ ਕਹਿੰਦਾ ਸੀ, ਬਾਪੂ ਕਹਿੰਦਾ ਯਾਰ ਮੈਨੂੰ ਲੱਗਦਾ ਵੀ ਉਦੋਂ ਵੀ ਵੱਧ ਖਰਾਬ ਹੋ ਗਏ ਜਦੋਂ ਦਵਾਈ ਜਿਹੜੀ ਤੂੰ ਦਵਾਈ ਕਰਾਈ ਹੈਗੀ। ਤੇ ਆਹ ਤੁਸੀਂ ਹੁਣ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ, ਜਿਹੜੇ ਮੈਨੂੰ ਕਹੇ ਪੱਤੇ ਵੀ ਉਹ ਤਾਂ ਲੋਟ ਹੁੰਦੀ ਨਹੀਂ, ਇਸ ਤੋਂ ਬਾਅਦ ਤੁਸੀਂ ਆ ਦੇਖ ਲਓ ਬੱਲਾਂ ਜਮਾ ਹਰੀਆਂ ਭਰੀਆਂ ਹੋ ਗਈਆਂ।
ਹੂੰ ਬਾਕੀ ਹੌਸਲਾ ਹੋ ਜਾਂਦਾ ਦੋਸਤੋ।
ਹਾਂ ਹਾਂ, ਤੇ ਆ ਜਾ ਬਾਈ ਹਰਦੀਪ, ਦੱਸ ਹੁਣ ਫਿਰ ਵੀ ਕਿਵੇਂ ਲੱਗਿਆ ਤੈਨੂੰ?
ਚਾਰ ਵਜੇ ਗਰਮੀ ਅੱਜ ਬਹੁਤ ਆ ਤੇ ਤਿੰਨੇ ਪਿਓ ਪੁੱਤ ਭਰਾ ਲੱਗੇ ਪਏ ਨੇ।
ਬਾਈ? ਬਹੁਤ ਵਧੀਆ ਲੱਗਿਆ। ਗਾਹਾਂ ਕਿਸੇ ਨੇ ਪ- ਦਵਾਈ ਕੱਲ ਹੋਰ ਵੀ ਪੁੱਛੀ ਹੈ ਇੱਕ, ਇੱਧਰ ਹੀ ਰੱਖਾ ਤਾਂ।
ਹਾਂ,
ਫੋਨ ਆਇਆ ਸੀ?
ਹਾਂ,
ਅੱਛਾ।
ਤੇ ਅੱਛਾ,
ਉਹ ਵੀਡੀਓ ਦੇਖੀ ਸੀ ਆਪਣੀ,
ਹੂੰ
ਹਾਂ
ਵੀਡੀਓ ਦੇਖ ਕੇ ਕਹਿੰਦਾ ਵੀ ਸਾਡੀਆਂ ਬੱਲਾਂ ਵੀ ਹੋ ਗਈਆਂ, ਤੇਰੀਆਂ ਬੱਲਾਂ ਕਿਵੇਂ? ਮੈਂ ਕਿਹਾ ਬਾਈ ਬਚ ਰਿਹਾ ਮੈਂ ਤਾਂ।
ਹਾਂ, ਤੇ ਮੈਨੂੰ ਐਂ ਦੱਸ ਹਰਦੀਪ।
ਕੱਦੂ ਬਾਈ ਤੂੰ ਐਂ ਹਿਸਾਬ ਲਾ ਲਾ, ਉਹਦੇ ਜਿੱਦੇ ਤੂੰ ਆਇਆ ਸੀਗਾ ਦੋ ਗ੍ਰੇਡ ਤੇ ਸੀਗੇ ਸੱਤ ਕਨਾਲਾਂ ਚੋਂ, ਕੱਲ
ਹੂੰ ਹਾਂ ਹਾਂ
ਆਹ ਦੋਸਤੋ, ਪਹਿਲੇ ਤਾਂ
ਤੇ ਆਏ ਪੰਦਰਾਂ ਗ੍ਰੇਡ
ਹਾਂ
ਵੀਡੀਓ 'ਚ ਵੀ ਗੱਲਬਾਤ ਚੱਲਦੀ ਰਹੂ, ਤੜਾਈ ਦਿਖਾ ਦਿੰਦੇ ਤੁਹਾਨੂੰ।
ਹਾਂ,
ਆਹ ਦੇਖੋ, ਐ ਸਾਂਭ ਕੇ ਰੱਖਣੇ ਪੈਂਦੇ ਬੇਦਾਗ, ਵੀ ਦਾਗ ਨਾ ਪੈਣ।
ਤੇ ਇਹ ਇਹ ਮੈਨੂੰ ਐਂ ਦੱਸ ਹਰਦੀਪ, ਉਦੋਂ ਵੱਧ ਲੈਣ ਲੱਗ ਗਏ ਨਾ ਕੱਦੂ?
ਇਹ ਕੱਦੂ ਬਾਈ ਪਤਾ ਕਿੱਥੇ ਜਾਂਦੇ ਆ? ਵੱਧ ਲੈਣ ਲੱਗੇ।
ਦੇ ਬਈ ਇਹ ਕਹਿੰਦਾ ਸੀ ਵੀ ਮੈਨੂੰ ਐ ਲੱਗਦਾ ਵੀ ਤਵੀਆਂ ਪਾਉਣੀਆਂ ਪੈਣਗੀਆਂ। ਉਹਦੇ ਤੇ ਦਸ ਗ੍ਰੇਡ ਕਹਿੰਦਾ ਹੁੰਦਾ ਸੀ, ਕਹਿੰਦਾ ਦਸ ਗ੍ਰੇਡ ਲੈਣ ਲੱਗ ਗਏ, ਤੇ ਹੁਣ ਇਹ ਬੰਦਾ ਕਹਿੰਦਾ ਮੇਰੇ ਪੰਦਰਾਂ ਗ੍ਰੇਡ ਕੱਦੂਆਂ ਦੇ ਲੈਣ ਲੱਗ ਗਏ।
ਨਹੀਂ, ਆਪਣੇ ਪਹਿਲਾਂ ਦਸ ਲੈਂਦੇ, ਜਦੋਂ ਵਾਇਰਸ ਪੈ ਗਿਆ ਦੋ ਗ੍ਰੇਟਾਂ ਤੇ ਆ ਗਿਆ ਸੀਗਾ।
ਹਾਂ, ਤੇ ਹੁਣ ਤੂੰ ਹੁਣ ਉਦੋਂ ਵੱਧ ਗਏ ਕੱਦੂ, ਉਦੋਂ
ਹੂੰ
ਹਾਂ, ਹੁਣ ਕੱਲ
ਡੇਢ ਗੁਣਾ ਬਈ ਕੱਦੂ ਹੋ ਗਏ ਸਮਝ ਲਓ। ਠੀਕ ਹੈ, ਦਸ ਤੋਂ ਪੰਦਰਾਂ ਤੇ ਵਧ ਗਏ।
ਕੱਲ ਪੰਦਰਾਂ ਦੇ ਆ, ਅੱਜ ਬਾਰਾਂ ਗ੍ਰੇਡ ਤੇ ਆ ਜਾਣਗੇ।
ਬਾਕੀ ਮੇਨ ਗੱਲ ਆ, ਮੋੜਾ ਪੈ ਗਿਆ ਹੈਂ, ਬਿਮਾਰੀ ਦਾ ਕੰਟਰੋਲ ਹੋ ਗਿਆ।
ਠੀਕ ਆ, ਹਾਂ, ਮੋੜਾ ਪੈ ਗਿਆ। ਤੂੰ ਐਂ ਦੱਸ ਹਰਦੀਪ ਬਾਈ ਪਹਿਲਾਂ ਤਾਂ ਵੀ ਕਿੰਨੇ ਕੁ ਰੁਪਿਆ ਨੁਕਸਾਨ ਹੋਣ ਤੋਂ ਬਚ ਗਿਆ?
ਚਲੇ ਬਹੁਤ ਬਚ ਗਿਆ ਬਾਈ, ਜਿੰਨਾ ਕਹਿੰਦੇ ਇਹ ਅੰਦਾਜ਼ਾ ਹੀ ਨਹੀਂ ਕੋਈ, ਜੇ ਭਾਅ ਆ ਗਿਆ ਕੋਈ ਅੰਦਾਜ਼ਾ ਨਹੀਂ, ਜੇ ਭਾਅ ਨਾ ਆਇਆ
ਕਿੰਨੇ ਤੇਰੇ ਹਿਸਾਬ ਨਾਲ ਕਿੰਨੇ ਕੁ ਐਂ ਸਮਝ, ਲੱਖ ਚ ਦੱਸ। ਹੈਂ? ਹਾਂ ਹਾਂ
ਡੇਢ ਕਿੱਲਾ ਅਹ, ਹਰਦੀਪ ਇਹ
ਤਾਂ ਫਿਰ ਵੀ।
ਹਾਂ
ਕਿਹੜਾ ਬਾਈ?
ਆਹ ਮਾਨ ਸਾਰਾ
ਵਿੱਚ ਸਾਰਾ, ਹਾਂ ਸਾਰਾ ਡੇਢ ਕਿੱਲਾ
ਹਾਂ
ਜਿਹੜੀ ਬਿਮਾਰੀ ਸੀ,
ਵਿੱਚ ਤੋਰੀ,
ਹਾਂ
ਜੇ ਘੱਟੋ ਘੱਟ ਮੇਨ।
ਵਿੱਚ ਤੋਰੀ ਨੂੰ ਵੀ ਆ ਗਈ ਬਾਈ, ਪੇਠੇ ਨੂੰ ਵੀ। ਉਹ ਪੇਠੇ ਤੇ ਦਵਾਈ ਮੇਥੋਂ ਹੋਈ ਨਹੀਂ ਗਈ।
ਹਾਂ
ਹੂੰ ਉਹ ਤੇ ਕਰੀ ਨਹੀਂ ਤੂੰ, ਉਹਦੇ ਵੀ ਕਿਹਾ ਸੀ ਤੂੰ।
ਹਾਂ।
ਹਾਂ, ਬਾਹਲੇ ਦਿਨਾਂ ਬਾਅਦ ਕਰੀ ਆ, ਘੁਲੀ ਪਈ ਰਹੀ।
ਹੂੰ ਵੀ ਘੱਟੋ ਘੱਟ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੋਣੋਂ ਬਚ ਗਿਆ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬਾਈ, ਠੀਕ ਹੈ? ਹਾਂ, ਤੇ ਹੁਣ ਇਹ ਉਹਦੇ ਦਾ ਦੇਖ ਲਓ ਮਨ ਦਾ ਬੰਦੇ ਦਾ ਕਿੰਨਾ ਉਦਾਸ ਸੀ, ਤੇ ਅੱਜ ਫਿਰ ਹਰਦੀਪ ਖੁਸ਼ ਹੈ?
ਹੂੰ
ਅੱਜ ਕੱਲ੍ਹ
ਕਿਉਂ ਬਾਪੂ, ਮੈਂ ਕਿਹਾ ਸੀ ਨਾ ਇਹਦੇ ਮੂੰਹੋਂ ਕਹਾ ਕੇ ਜਾਊਂ ਮੈਂ ਵੀ ਹਾਂ, ਵੀ ਇਹ ਕਹੂਗਾ ਵੀ ਹਾਂ ਠੀਕ ਹੈ। ਤੂੰ ਕਹਿੰਦਾ ਜੀ ਕੱਦੂ ਸੈੱਟ ਨਹੀਂ ਹੋਣੇ, ਮਤਲਬ ਕਹੇ ਇਹਦੇ ਮੂੰਹੋਂ। ਕਿਉਂ ਹਰਦੀਪ, ਹੈਗੀ ਗੱਲ?
ਹੈਗਾ ਹੈਗਾ ਬਾਈ ਤਜਰਬਾ, ਹੈਗਾ ਤਜਰਬਾ ਬਾਈ ਤੈਨੂੰ।
ਹਾਂ, ਮੈਂ ਕਿਹਾ ਮੂੰਹੋਂ ਕਹਾ ਕੇ ਜਾਊਂ ਮੈਂ ਇਹਨੂੰ ਪੰਜ ਦਿਨਾਂ ਨੂੰ, ਮੈਂ ਅੱਜ ਪੰਜ ਦਿਨ ਹੋਏ ਵੀ ਨਹੀਂ ਉਹ ਗੱਲ ਨੂੰ। ਤੇ ਮੈਂ
ਬਾਕੀ ਘੋਲ ਇਹਦੀ ਘੋਲ ਹੈ ਇਹ ਜਿਹੜੀ ਇਹਨੇ ਦਵਾਈ ਕਰੀ ਨਹੀਂ ਪੇਠੇ ਤੇ।
ਦਵਾਈ ਇਹਦੇ ਕਰੀ ਨਹੀਂ, ਜੇ ਇਹਨੇ ਪਿੱਠ ਤੇ ਦਵਾਈ ਉਦੀ ਕਰਤੀ ਹੁੰਦੀ ਤਾਂ ਪੇਠੇ ਦਾ ਜਿਹੜਾ ਨੁਕਸਾਨ ਹੋਇਆ ਨਾ ਉਹ ਹੁੰਦਾ ਨਹੀਂ।
ਹੂੰ। ਬਾਕੀ ਘੋਲੀ ਹੋਈ ਦਵਾਈ ਦਾ ਹਰਦੀਪ ਰਿਜ਼ਲਟ ਘੱਟ ਜਾਂਦਾ ਹਮੇਸ਼ਾ ਹੀ।
ਹਾਂ, ਇਹ ਤੁਰਤ ਪੈਰੀ ਦਵਾਈ ਕਰਨੀ ਚਾਹੀਦੀ ਆ।
ਇੱਕ ਹਾਂ ਵੀਹ ਪੱਚੀ ਮਿੰਟਾਂ ਘੰਟੇ ਦੇ।
ਬਾਕੀ ਤੁਸੀਂ ਐਂ ਸੋਚ ਲਓ ਬਾਈ, ਹੁਣ ਇਹਦੇ ਕਿੰਨਾ ਵੀ ਕਿੱਥੇ ਦਸ ਹਜ਼ਾਰ ਰੁਪਏ ਦਾ ਹੁਣ ਰੋਜ਼ ਇਹਦਾ ਫਾਇਦਾ ਹੋ ਰਿਹਾ, ਤੇ ਤੂੰ ਕਿੱਥੇ ਆ ਇਹਦੇ ਵਿੱਚ ਵੀ ਮੰਨ ਲਓ ਤਵੀਆਂ ਪਾਉਣ ਨੂੰ ਤਿਆਰ ਸੀ,
ਨਾ
ਹੂੰ
ਠੀਕ ਹੈ। ਇਹ ਕਹਿੰਦਾ ਤਵੀਆਂ ਪਾਉਣੀਆਂ ਪੈਣਗੀਆਂ ਮੈਨੂੰ। ਇਹ ਬਾਈ ਜੇ ਆਪਾਂ ਭਾਈਚਾਰਾ ਰੱਖਾਂਗੇ, ਠੀਕ ਆ, ਭਾਈਚਾਰੇ ਵਾਲੀ ਸਾਂਝ ਰੱਖਾਂਗੇ, ਆਪਣੇ ਮਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ। ਜਿੰਨੀ ਕੁ ਆਪਾਂ ਨੂੰ ਪਰਮਾਤਮਾ ਨੇ ਨੌਲੇਜ ਦਿੱਤੀ ਹੈ ਨਾ।
ਨਾ ਬਾਈ, ਇਹ ਦੱਸਣਾ ਚਾਹੀਦਾ ਯਾਰ, ਜਿਵੇਂ ਮੈਂ ਇਹਨੂੰ ਤੈਂ ਦੱਸਤਾ, ਮੈਂ ਗਾਹਾਂ ਦੱਸਤਾ, ਜੇ ਮੈਂ ਲੁਕੋ ਰੱਖਾਂ ਵੀ ਮਰਦੇ ਮਰਨਗੇ ਯਾਰ,
ਹਾਂ ਹਾਂ ਹਾਂ,
ਹੂੰ
ਵੀ ਉਹਦੇ ਕੱਦੂ ਮਰਨਗੇ ਤੇ ਮਹਿੰਗੇ ਹੋਣਗੇ, ਇਹ ਵਹਿਮ ਹੈ,
ਵੀ ਆ ਮੇਰੇ ਮੈਨੂੰ ਰੇਟ ਵੱਧ ਮਿਲੂ।
ਵਹਿਮ ਹੈ ਬਾਈ ਇਹਦਾ।
ਇਹ ਵਹਿਮ ਹੈ,
ਇਹ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਇਹ ਚੀਜ਼ ਦੇ ਉੱਤੇ ਵੀ ਜੇ ਫਲਾਣੇ ਦੇ ਕੱਦੂ ਮਰ ਗਏ ਤਾਂ ਆਪਣੇ ਕੱਦੂ ਵੱਧ ਰੇਟ ਵਿਕਣ ਲੱਗ ਜਾਣਗੇ ਹਨਾ, ਮਹਿੰਗੇ ਹੋ ਜਾਣਗੇ।
ਇਹ ਤਾਂ ਵਹਿਮ ਹੈ ਯਾਰ।
ਇਹ ਸਿਰਫ ਵਹਿਮ ਹੈ। ਇਹਦੇ ਚ ਆਏ ਆ ਜੇ ਝਾੜ ਵੱਧ ਗਿਆ, ਠੀਕ ਆ ਬਾਈ, ਰੇਟ ਘੱਟ ਵੀ ਗਿਆ, ਝਾੜ ਵੱਧ ਗਿਆ, ਗੱਲ ਉੱਥੇ ਹੀ ਜਾ ਪਊਗੀ, ਠੀਕ ਆ। ਹੁਣ ਵੀ ਰੇਟ ਵਧਿਆ, ਅੱਜ ਕੀ ਰੇਟ ਵਿਕਿਆ ਬਾਈ ਹਰਦੀਪ?
ਅੱਜ ਬਾਈ ਤੀਹ ਰੁਪਏ, ਪੱਚੀ ਰੁਪਏ
ਠੀਕ ਆ, ਬੋਲੀ ਦਾ ਰੇਟ ਪੱਚੀ ਤੀਹ ਰੁਪਏ ਬਾਈ, ਬਹੁਤ ਰੇਟ ਹੈ।
ਬੋਲੀ ਦਾ ਰੇਟ ਦੋ ਸੌ ਤੀਹ।
ਜੇ ਆਪਣੇ ਦੋ ਤਿੰਨ ਕੁਆਟਰ ਕੱਦੂ ਲੈਂਦੇ ਨੇ ਰੋਜ਼, ਦੋ ਕੁਆਟਰ ਹੁਣ ਜੇ ਮੰਨ ਲਾ ਹਰਦੀਪ ਕਹਿੰਦਾ ਢਾਈ ਕੁਆਟਰ।
ਕੱਦੂ ਦੇਖੋ ਦੇਖਾ ਬਾਈ, ਹੁਣ ਜਿਵੇਂ ਆਹ ਕੱਦੂ ਛਾਂਟ ਕੇ ਭਰੀ ਜਾਂਦਾ,
ਹਾਂ
ਹੂੰ
ਅੱਠ ਗ੍ਰੇਡ ਮੇਰੇ ਡੇਲੀ ਬੁੱਕ ਹੁੰਦੇ ਆ, ਜਿਵੇਂ ਤਿੰਨ ਗੁਣੀ ਤੇ ਰਵੀ, ਮਤਲਬ ਦੋ ਸਾਲ ਹੀ ਹੋ ਗਏ ਮੈਂ ਤਾਂ ਉਹਨੇ ਕੱਦੂ ਮੈਥੋਂ ਲੈ ਕੇ ਹੀ ਜਾਣਾ ਜਾਣਾ
ਠੀਕ ਹੈ, ਹਾਂ ਠੀਕ ਆ।
ਹੂੰ
ਪੱਕਾ ਹੁੰਦਾ, ਕੁਆਲਿਟੀ ਹੁੰਦੀ ਹੈ।
ਫਿਰ ਉਹੀ ਗੱਲ ਆ ਬਾਈ, ਤੂੰ ਤੂੰ ਇੱਕ ਐਂ ਦੇਖ ਹਰਦੀਪ ਬਾਈ, ਜਦੋਂ ਮੈਂ ਆਪਣੀ ਆਪਾਂ ਜਾਣ ਪਛਾਣ ਕਰਨ ਲੱਗਿਆ, ਜਿਹੜੇ ਮੈਂ ਕੱਦੂ ਬੋਲੀ ਤੇ ਲੈ ਕੇ ਜਾਂਦਾ ਹੁੰਦਾ ਸੀ ਬਾਈ, ਆਪਾਂ ਉਹ 'ਚ ਕੋਈ ਕਦੇ ਕਦੇ ਕੱਦੂ ਨਹੀਂ ਮਾੜਾ ਪਾਇਆ ਸੀ।
ਹੂੰ
ਇਹਨੂੰ ਵੀ ਮੈਂ ਇਹੀ ਗੁਣ ਦਿੱਤਾ, ਮੈਂ ਕਿਹਾ ਬਾਈ ਕੱਦੂ ਨਹੀਂ ਮਾੜਾ ਪਾਉਣਾ,
ਹੂੰ
ਅਸੀਂ
ਠੀਕ ਆ। ਜੇ ਆਪਾਂ ਕੁਆਲਿਟੀ ਅਗਲੇ ਨੂੰ ਦੇਵਾਂ।
ਜੇ ਹੁਣ ਇਹਦੇ ਚ ਥੱਲੇ ਥੱਲੇ ਮਾੜੇ ਪਾਲੇ ਤਾਂ ਮੁੜ ਕੇ
ਅਸੀਂ ਬਾਈ ਬਾਅਦ ਆਪਣਾ ਤੈਨੂੰ ਪਤਾ, ਤੈਨੂੰ ਵੀ ਪਤਾ, ਦੇਖ ਦੀਪ ਜਾਂਦੇ ਰਹੇ ਜੀਤੂ
ਹੂੰ
ਹਾਂ ਹਾਂ
ਦੇ ਦੋ ਕੁ ਬੰਦੇ ਆ ਜਿਹੜੇ ਕੁਆਲਿਟੀ ਬਣਾ ਕੇ ਲਾਉਂਦੇ, ਇੱਕ ਤਾਂ ਗੁਰਪ੍ਰੀਤ ਮਾਖਾ
ਹੂੰ
ਹਾਂ
ਚਹਿਲਾ
ਫਿਰ ਗੇਟ ਵੀ ਹਰਦੀਪ ਚੱਕੇ ਵੀ ਆਪਣੇ ਜਾਂਦੇ ਨੇ ਜੇ
ਹਾਂ
ਚੱਕੇ ਜਮਾ ਪਹਿਲੀਆਂ ਸਾਡੇ ਹੀ ਜਾਂਦੇ ਆ।
ਕੁਆਲਿਟੀ ਆ। ਹੁਣ ਆਹ ਥੱਲੇ ਤੋਂ ਲਾ ਕੇ ਆ ਦੇਖੋ ਐ ਪਾਈ ਜਾਂਦੇ ਨੇ ਅਖਬਾਰ ਲਾ ਕੇ। ਜੇ ਹੁਣ ਇਹਨੇ ਥੱਲੇ ਮਾੜਾ ਭਰ ਕੇ ਇੱਕ ਦਿਨ ਤਾਂ ਵੇਚ ਆਊਗਾ, ਪਰ ਇਹਨੇ ਇਹਨੇ ਸਬਜ਼ੀ ਤਾਂ ਛੇ ਮਹੀਨੇ ਵੇਚਣੀ ਆ।
ਹਾਂ, ਫਿਰ ਦੂਜੇ ਦੇ ਦੂਜੇ ਦੇ ਹਾਂ, ਇਹਦੇ 'ਚ ਇੱਕ ਹੋਰ ਇੱਕ ਹੋਰ ਵੀ ਗੱਲ ਆ ਬਾਈ, ਜੇ ਆਪਾਂ ਭਾਈਚਾਰਾ ਬਣਾ ਕੇ ਰੱਖਾਂਗੇ।
ਨਾ ਨਾ ਬਾਈ।
ਬਾਕੀ ਇੱਕ 'ਚ ਮੈਂ ਤੁਹਾਨੂੰ ਦੱਸ ਦਿੰਦਾ, ਇਹ 'ਚ ਕਈ ਬੰਦੇ ਇੱਕ ਗੱਲ ਸੋਚਦੇ ਵੀ ਫਲਾਨਾ ਵੱਡਾ ਬੰਦਾ ਯਾਰ ਉਹਨੂੰ ਵੱਧ ਨੌਲੇਜ ਹੋਊ। ਨੌਲੇਜ ਪਰਮਾਤਮਾ ਨੇ ਨਾ ਆਪ ਆਪ ਹੀ ਬਖਸ਼ੀ ਹੁੰਦੀ ਆ ਕਿਸੇ ਕਿਸੇ ਨੂੰ। ਜੇ ਹੁਣ ਇਹਦਾ ਨੁਕਸਾਨ ਹੋਣ ਤੋਂ ਆਪਾਂ ਬਚਾ ਲਿਆ ਹਨਾ, ਠੀਕ ਆ, ਇਹ
ਹੂੰ
ਹੂੰ ਹੂੰ
ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਕਦੇ ਨਾ ਕਦੇ ਇਹਦੇ ਇਹਦੇ ਤੱਕ ਵੀ ਆਪਾਂ ਨੂੰ ਲੋੜ ਪੈ ਸਕਦੀ ਹੈ, ਕਦੇ ਵੀ ਕਿਸੇ ਵੀ ਭਾਈ ਤੱਕ ਲੋੜ ਪੈ ਸਕਦੀ ਹੈ।
ਹੂੰ
ਮੈਂ ਕਿਹਾ ਵੀ ਸਾਰਿਆਂ ਨੂੰ ਵੀਡੀਓ 'ਚ, ਮੈਂ ਤਾਂ ਹੀ ਵੀਡੀਓ ਬਣਾ ਕੇ ਸਪੈਸ਼ਲ ਕਿਹਾ ਵੀ ਤੁਸੀਂ ਆਹ ਦਵਾਈਆਂ ਕਰ ਦਿਓ ਬਾਈ, ਕਿਉਂਕਿ ਹੁਣ ਦਵਾਈ ਦੀ ਉਹਦੀ ਲੋੜ ਆ।
ਹੂੰ ਹੂੰ ਨਹੀਂ ਬਹੁਤ ਆ ਰਹੀ ਹੈ ਬਿਮਾਰੀ ਵਿੱਚ, ਬੰਦੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀ ਬਈ ਐਂ ਜੇ ਤਾਂ ਸਾਡੇ ਵੀ ਹੋ ਰਿਹਾ।
ਹਾਂ ਹਾਂ
ਗੱਲ ਮੈਂ ਮੈਂ ਦੱਸਦਾ ਗਾ, ਆਪਾਂ ਛਟੀਆਂ ਵੇਚਦੇ ਹੁੰਦੇ ਨਾ, ਇੱਥੇ ਛੱਟੀ ਕਹਿੰਦੇ ਹੁੰਦੇ।
ਹਾਂ,
ਇੱਕ ਬੰਦਾ ਕੀ ਕਰਦਾ, ਛਟੀਆਂ ਟਰਾਲੀ ਭਰ ਲੈਂਦਾ, ਜਿਹੜੀ ਉਹ ਟਰਾਲੀ ਥੱਲੇ ਰੇਤਾ ਰਾਵਾ ਹੁੰਦਾ, ਛਿੱਕੀ ਛੱਲਾ, ਉਹ ਪੰਡਾ ਬੰਨ੍ਹ ਕੇ ਵਿਚਾਲੇ ਸੁੱਟ ਲੈਂਦਾ।
ਹੂੰ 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 ਹੂੰ
ਅੱਛਾ, ਹਾਂ
ਇੱਕ ਦਿਨ ਇਹੋ ਜਿਹਾ ਫਸਿਆ ਉਹ, ਪੰਡਾ ਉਹਨੇ ਸੁੱਟੀਆਂ ਤਿੰਨ ਚਾਰ,
ਹਾਂ,
ਹੂੰ
ਉਹ ਟਰਾਲੀ ਲਹੀ ਨਾ ਤੇ ਰੇਤੇ ਦੀ ਉੱਡ ਗਈ ਨੇਰੀ।
ਅੱਛਾ
ਹੂੰ ਹੂੰ
ਕਹਿੰਦੇ ਜਰਾ ਆਹ ਕੰਮ ਕਰਦਾ ਤੂੰ, ਫਿਰ ਫੜਿਆ ਗਿਆ।
ਅੱਛਾ, ਫਿਰ ਫੜਿਆ ਗਿਆ ਹੈ।
ਹਾਂ ਬਾਪੂ, ਇਹ ਗੱਲ ਹੋਈ ਸੀ ਆ ਆਪਣੀ ਫੈਕਟਰੀ 'ਚ ਸਟੀਆਂ ਵਿਕਦੀਆਂ ਹੁੰਦੀਆਂ ਸੀ, ਵਿੱਚ ਲੋਕ ਰੇਤਾ ਪਾ ਲੈਂਦੇ ਸੀ ਵੀ ਭਾਰ ਹੋ ਜੂ।
ਹਾਂ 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 ਹਾਂ।
ਇਹ ਗੱਲ ਗਲਤ ਆ ਆਪਾਂ ਨੂੰ।
ਪਾਣੀ ਪੂਣੀ ਛਿੜਕ ਕੇ ਬਹੁਤ ਬਾਈ
ਹਾਂ
ਇਹਦੇ 'ਚ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ ਬਾਈ, ਠੀਕ ਆ।
ਲੈ ਕੇ ਜਾਂਦੇ ਆ।
ਆਪਾਂ ਨੂੰ ਪਰਮਾ ਚਲੋ ਪਰਮਾਤਮਾ ਨੇ, ਠੀਕ ਆ, ਆਪਣਾ ਉਹ ਕਰਿਆ ਐਤਕੀ ਕਹਿੰਦੇ ਬਹੁਤ ਬੰਦੇ ਤੋਂ ਜਿਹੜੇ ਕਹਿੰਦੇ ਕਹੋਂਦੇ ਬੰਦੇ ਸੀ ਉਹਨਾਂ ਤੋਂ ਬਲਾਈਟ ਦੀ ਕਮਜ਼ੋਰ ਗੱਲ ਹੋਈ ਆ ਬਾਈ। ਜਿੰਨੇ ਵੀ ਬੋਲੀ ਤਾਂ ਹੁੰਦਾ ਸੀ ਕਿਸੇ ਤੋਂ ਬਲਾਈਟ ਦਾ ਬਾਈ ਹੱਲ ਨਹੀਂ ਹੋਇਆ।
ਖਰਬੂਜੇ ਦਾ ਜ਼ਿਆਦਾ ਕਰਕੇ ਨਹੀਂ ਹੋਇਆ।
ਮੈਨੂੰ ਆਖਿਆ ਵੀ ਆਹ ਦਵਾਈ ਤੂੰ ਕਰ ਆਪਣੀ, ਮੈਂ ਕਿਹਾ ਤੂੰ ਮੇਰੀ ਮੰਨ ਕੇ।
ਹੂੰ।
ਅੱਜ ਤੋਂ ਤਿੰਨ ਸਾਲ ਪਹਿਲਾਂ ਇਹਨੂੰ ਹਰਦੀਪ ਨੂੰ ਪੁੱਛ ਲਓ ਵੀ ਇਹਦੇ ਕੱਦੂ ਉਦੋਂ ਵੀ ਕੱਲਾ ਸੀ ਇਹਦੇ ਕੋਲੇ, ਠੀਕ ਆ, ਉਦੋਂ ਵੀ ਇਹਦੇ ਨਾਲ ਕੀ ਹੋਇਆ ਸੀ, ਉਦੋਂ ਵੀ ਇਹ ਕਹਿੰਦਾ ਖਤਮ ਹੋ ਗਿਆ ਮੇਰੇ ਕਰ।
ਇਹਨੂੰ ਅੰਗੂਰਾਂ ਦੀ ਖੰਡ ਕਰਾ ਕੇ ਵੀ ਬੱਲਾਂ ਠੀਕ ਕਰੀਆਂ ਵੀ ਇਹਦੀਆਂ।
ਹਾਂ, ਉਦੋਂ ਵੀ ਫਿਰ ਇਹਦਾ ਵਿਸ਼ਵਾਸ ਹੁਣ ਵੀ ਇਹਨੂੰ ਕਿਹਾ, ਮੈਂ ਕਿਹਾ ਯਾਰ, ਕਹਿੰਦਾ ਮੈਨੂੰ ਕਹਿੰਦਾ ਆਈ ਖੇਤ, ਮੈਂ ਕਿਹਾ ਕੋਈ ਗੱਲ ਨਹੀਂ ਆਵਾਂਗੇ, ਮੈਂ ਕਿਹਾ ਤੇਰੇ ਬੱਲਾ ਲੋਟ ਕਰਕੇ ਰਹਾਂਗੇ ਚਾਹੇ ਕੁਛ ਮਰਜ਼ੀ ਹੋ ਜਾਏ।
ਬਾਈ ਇਹ ਸੂਰਜ ਦੇ ਹਿਸਾਬ ਨਾਲ ਉਧਰ ਤਾਂ ਚੌਂਕਣੇ ਜਾਂ ਇੱਧਰ ਸੂਰਜ ਦੇ ਹਿਸਾਬ ਨਾਲ ਦੇਖਿਆ ਤੇ ਮੈਂ ਲੱਗਦਾ ਸੀ ਮੈਂ ਲਾਟ
ਹਾਂ,
ਨਹੀਂ, ਬਾਹਲਾ ਫਰਕ ਹੈ ਹਰਦੀਪ ਆ।
ਰਹਿੰਦੀ ਹੈ ਕਦੀ।
ਹੁਣ ਅੱਜ ਫੁੱਲ ਫੁੱਲ ਚੱਕ ਲਏ, ਫਲ ਚੱਕ ਲਿਆ ਸਬਜੀ ਨੇ।
ਸਭ ਤੋਂ ਪਹਿਲਾਂ ਤਾਂ ਇਹ ਗੱਲ ਆ ਬਈ ਯਾਰ, ਠੀਕ ਆ, ਤੁਸੀਂ ਪੱਤੇ ਜਿਹੜੇ ਪਿਛਲੇ ਨੇ ਉਹਨਾਂ ਨੂੰ ਤੇ ਉਹ ਛੱਡੋ, ਜਿਹੜੇ ਨਵੀਆਂ ਲਾਗਰਾਂ ਨੇ ਬਈ ਜਮਾਂ ਸਹੀ ਹੋ ਗਈਆਂ,
ਪੰਜ ਛੇ ਦਿਨ ਹੀ ਹੋਏ ਆ।
ਹੂੰ।
ਠੀਕ ਆ। ਮੈਂ ਇਹਨੂੰ ਕਿਹਾ ਸੀ ਵੀ ਜਿਹੜੇ ਪਿਛਲੇ ਪੱਤੇ ਆ ਉਹ ਜਮਾਂ ਸੈੱਟ ਕਦੇ ਨਹੀਂ ਹੁੰਦੇ, ਵੀ ਨਵੀਂ ਨਹੀਂ ਹੋਣੀ ਇਹ ਗੱਲ। ਤੇ ਹੁਣ ਤੂੰ ਐਂ ਦੱਸ ਦੇ ਬਾਪੂ, ਤੈਨੂੰ ਕਿਵੇਂ ਲੱਗ ਰਹੀਆਂ ਨੇ ਬੱਲਾਂ?
ਠੀਕ ਹੈ, ਵਧੀਆ।
ਠੀਕ ਹੈ, ਮੈਂ ਤੈਨੂੰ ਕਿਹਾ ਸੀ ਮੈਂ ਸਾਰਿਆਂ ਦੇ ਮੂੰਹੋਂ ਕਹਾ ਕੇ ਜਾਊਂਗਾ ਬਈ ਵੀ ਬੱਲਾਂ ਸਹੀ ਹੋ ਗਈਆਂ।
ਨਿੱਕਾ ਨਹੀਂ ਕਹਿੰਦਾ, ਨਿੱਕਾ ਕਿਉਂ ਨਹੀਂ ਕਹਿੰਦਾ ਠੀਕ ਆ?
ਹੈਂ?
ਨਿੱਕਾ ਤੂੰ ਵੀ ਕਹਦੇ ਠੀਕ ਆ,
ਹਾਂ ਹਰਦੀਪ,
ਵਧੀਆ ਬਾਈ, ਭਲਾ ਘੈਂਟ ਹੋ ਗਈਆਂ ਜਮਾਂ।
ਘੈਂਟ ਹੋ ਗਈਆਂ। ਨਿੱਕੇ ਨੂੰ ਆਪਾਂ ਨਚਾ ਕੇ ਵੀ ਗਏ ਸੀ, ਆਪਾਂ ਕੁ- ਕੁੜੀ ਦਾ ਨਿੰਮ ਬੰਨਿਆ ਸੀ ਤੇ ਨਿੱਕੇ ਨਾਲ ਵੀ ਫੁੱਲ ਲਿਆਇਆ, ਨਿੱਕੇ ਨੂੰ ਉਹਦੇ ਨਚਾਇਆ ਵੀ ਇਹਦੀਆਂ ਸਾਲੀਆਂ ਨਾਲ।
ਹੈਂ?
ਹਾਂ,
ਭਾਬੀਆਂ ਸੀਗੇ, ਸਾਲੀਆਂ ਸੀ ਨਿੱਕੇ, ਭਾਬੀਆਂ ਸੀ।
ਹੈਂ, ਭਾਵੀਆਂ ਸੀ। ਹਾਂ।
ਐਂ ਦਿੰਦਾ ਨਿੱਕਾ ਵੀ ਨਜ਼ਾਰੇ।
ਇਹ ਬਈ ਜੇ ਆਪਾਂ ਨਾ ਭਾਈਚਾਰਾ ਬਣਾ ਕੇ ਰੱਖਾਂਗੇ ਨਾ ਸਾਡੇ ਦੀਪ ਬਈ, ਇਹ ਚੀਜ਼ਾਂ ਆਪਣੇ ਕੰਮ ਆਉਣਗੀਆਂ ਕਦੇ ਨਾ ਕਦੇ।
ਹੂੰ
ਕੁਛ ਨਹੀਂ ਹੁੰਦਾ, ਠੀਕ ਆ। ਜਿੰਨੀ ਕੁ ਨੌਲੇਜ ਦਿੱਤੀ ਆ ਮੈਨੂੰ ਪ੍ਰਮਾਤਮਾ ਨੇ, ਇੰਨਾ ਸੌਖਾ ਕਰਤਾ ਤੇਰੇ ਸਾਹਮਣੇ ਆ ਬਈ ਦੀਪ, ਜੇ ਆਪਾਂ ਜਿੰਨੇ ਲੁਕੋ ਕੇ ਰੱਖੀ।
ਨਹੀਂ ਬਾਈ, ਜ- ਖੇਤੀ ਠੀਕ ਹੈ, ਸਬਜ਼ੀ ਦੀ ਖੇਤੀ ਦਾ ਹਿਸਾਬ ਲਾਈਏ, ਤੂੰ ਐ ਹਿਸਾਬ ਲਾ ਲੈ, ਪੈਰ ਦੇਖੀ, ਤੂੰ ਐ ਹਿਸਾਬ ਲਾ ਲੈ, ਐ
ਹਾਂ ਭਾਈ ਦੀਪਾ ਸਿੱਧਾ ਨਹੀਂ ਨੱਚਿਆ, ਐਂ ਕਰਕੇ
ਹੂੰ
ਲੋੜ ਪਾੜ ਜਾਂਦੇ ਅੱਡੀਆਂ ਐ ਹੋ ਜਾਂਦੀਆਂ।
ਉੱਥੇ ਖੜ ਗਿਆ, ਉੱਥੇ ਖੜ ਗਿਆ,
ਹਾਂ ਹਾਂ,
ਹਾਂ,
ਫੇਰ ਹੌਲੀ ਹੌਲੀ ਫੇਰ ਜਾ ਕੇ ਵੜਿਆ।
ਆਏ ਆ ਨਿੱਕਾ ਸਾਡਾ ਇਹ ਵੀ ਬੰਦਾ ਖਰਾਬ ਆ, ਦੇਖਣ ਨੂੰ ਸਿੱਧਾ ਲੱਗਦਾ ਇਹ। ਕਹਿੰਦਾ ਨੱਚ ਲਾ, ਮੈਂ ਕਿਹਾ ਨੱਚ ਲਾ।
ਗੱਲ ਕਰੇ ਐ ਸਬਜ਼ੀ ਜਿਹੜਾ ਵੱਡਾ ਜ਼ਿਮੀਂਦਾਰ ਹੈ ਨਾ, ਉਹ ਛੋਟੇ ਨੂੰ
ਉਹ ਨਾ ਆਵੇ ਯਾਰ, ਅਸੀਂ
ਉਹ ਤਾਂ
ਮਾਰ, ਉਹ ਛੋਟੇ ਨੂੰ
ਗੱਲ
ਅਸੀਂ ਹੁਣ ਗੱਲ ਕਰਕੇ
ਮਾਰਦਾ
ਕੀਤੀ ਆ ਇਹ ਇਹ ਅਸੀਂ ਗੱਲ ਕਰਕੇ
ਹਟੇ ਆ।
ਉਹ ਛੋਟੇ ਨੂੰ ਮਾਰਦਾ ਹੈ।
ਡਾ ਜਦੋਂ
ਇਹ ਮਿਹਨਤੀ ਪਰਿਵਾਰ ਦਾ ਕੰਮ ਆ, ਜਿਵੇਂ ਉਹਦੇ ਆਪਾਂ ਵੀਡੀਓ ਨਹੀਂ ਕੀਤੀ ਸੀ ਹਰਦੀਪ, ਤੂੰ ਕਿਹਾ ਸੀ ਸਬਜ਼ੀ ਦਾ ਮਤਲਬ ਸਬਜ਼ੀਆਂ ਦੀ ਖੇਤੀ।
ਇਹ ਕੰਮ ਹੀ ਸਾਡੇ ਜਿਹੜੇ ਦਸ ਕਿੱਲੇ ਤੋਂ ਥੱਲੇ ਵਾਲੇ ਉਹਨਾਂ ਦਾ ਇਹ।
ਅਸਲ ਇਹ ਪੰਜ ਸੱਤ ਕਿੱਲੇ ਤੋਂ ਥੱਲੇ ਹੈ,
ਹਾਂ, ਥੱਲੇ ਵਾਲਾ, ਹਾਂ ਥੱਲੇ ਵਾਲਾ, ਇਹ
ਹੂੰ, ਪੰਜ ਕਿੱਲਿਆਂ ਤੋਂ ਵੀ ਥੱਲੇ ਆ।
ਥੱਲੇ ਵਾਲਾ ਕੰਮ ਹੈ ਇਹ।
ਮਿਹਨਤੀ ਪਰਿਵਾਰ ਦਾ ਕੰਮ ਹੈ ਇਹ।
ਜੇ ਗੱਲ ਕਰੀਏ ਨਾ ਹੁਣ ਮੰਨ ਲਾ ਪੰਦਰਾਂ ਵੀਹ ਵੀਹ ਕਿੱਲੇ ਵਾਲੇ ਲਾਈ ਜਾਂਦੇ ਯਾਰ, ਉਹ ਛੋਟੇ ਨੂੰ ਮਾਰਨ ਵਾਲਾ ਗੱਲ ਹੈ।
ਹਰਦੀਪ ਨੇ ਉਹਦੇ ਕਿਹਾ ਸੀ ਮੇਰੇ ਹੈਪੀ, ਹਰਦੀਪ ਨੇ ਉਹਦੇ ਗੱਲ ਕਹੀ ਸੀ ਮੇਰੇ ਅੱਜ ਵੀ ਯਾਦ ਆ, ਜਦੋਂ ਆਪਾਂ
ਉਹ ਲਾਉਂਦੇ ਨੇ ਸਭ ਕੁਝ
ਹਾਂ
ਪਹਿਲਾਂ ਇਹਦੇ ਕੋਲ ਵੀਡੀਓ ਕਰਨ ਆਏ ਸੀ।
ਦਿੱਤਾ ਹੁੰਦਾ, ਉਹ ਸਬਜ਼ੀ ਵਿੱਚ ਆਪਾਂ ਛੋਟਾ ਲਾਉਂਦਾ, ਛੋਟਾ ਪਾਸ ਨਹੀਂ ਹੁੰਦਾ, ਫਿਰ ਛੋਟਾ ਦਬ ਜਾਂਦਾ ਕਿ
ਹਾਂ ਹਾਂ
ਹਰ- ਹਰਦੀਪ ਕਹਿੰਦਾ ਇਹ ਸਬਜ਼ੀ ਆ ਜਿਹੜੀ ਸਬਜ਼ੀਆਂ ਦਾ ਕੰਮ ਆ, ਕਹਿੰਦਾ ਜੇ ਸਾਰਾ ਪਰਿਵਾਰ ਲੱਗੂਗਾ, ਜਿਵੇਂ ਹੁਣ
ਨਹੀਂ ਪਾਉਂਦੀ
ਹਾਂ ਹਾਂ ਹਾਂ
ਤਿੰਨੇ ਲੱਗੇ ਪਏ ਨੇ, ਕਹਿੰਦਾ ਫੇਰ ਕਾਮਯਾਬ ਆ। ਹਰਦੀਪ ਜ਼ਿਆਦਾ ਤੇਰੇ ਕਿਹਾ ਸੀ ਉਹਦੇ।
ਬਿਲਕੁਲ, ਹਾਂ ਹਾਂ ਬਾਈ।
ਹਾਂ, ਫਿਰ ਕਾਮਯਾਬੀ ਫਿਰ ਹਰਦੀਪ ਬਾਈ। ਹੁਣ ਜਿਵੇਂ ਮੈਂ, ਮੇਰੀ ਮੰਮੀ, ਡੈਡੀ ਤਿੰਨੇ ਜਾਣੇ ਅਸੀਂ ਹਨਾ, ਠੀਕ ਆ, ਜੇ ਹੁਣ ਅਗਲਾ ਕੋਈ ਰੁਪਈਏ ਕਮਾਉਂਦੇ ਆ ਰੋਜ਼ ਯਾਰ,
ਹੂੰ। ਬਾਕੀ ਜੋ ਹੁਣ ਆਹੀ ਕੱਦੂ, ਹੂੰ,
ਦੇਖੀ ਬਾਈ।
ਐਂ ਵੀ ਤਾਂ ਦੇਖੋ ਬਈ ਇਹ ਤਿੰਨੇ ਜਾਣੇ ਅਸੀਂ ਮਿਹਨਤ ਵੀ ਕਰਦੇ ਆ, ਠੀਕ ਆ।
ਖੁੰਡਾਂ ਦੇ ਬੈਠੇ ਤਾਂ ਬਾਈ ਸਾਰਾ ਕੁਝ ਕਰਨਾ।
ਹਾਂ
ਜੇ ਹੁਣ ਆਹੀ ਕੰਮ ਲੇਬਰ ਤੋਂ ਕਰਾਉਣਾ ਹੁੰਦਾ, ਕੋਈ ਪੈਰ ਧਰ ਦਿੰਦਾ ਲਗਰ ਤੇ, ਕੋਈ ਕੁਛ ਕਰ ਦਿੰਦਾ ਨਾ।
ਹਾਂ, ਕੁਛ ਕਰ ਦਿੰਦਾ ਤੇ ਬਾਕੀ ਇਹ ਪਰ
ਦੋ ਵਜੇ ਦੇ ਤੋੜਨ ਲੱਗੇ ਆ ਬਾਈ, ਜਮਾ ਸ਼ੌਂਕ ਨਾਲ ਹੌਲੀ ਹੌਲੀ ਤੋੜਦੇ।
ਹੂੰ। ਬਾਕੀ ਠੰਡ ਹੋ ਗਈ ਹੁਣ, ਚਾਰ ਵੱਜ ਗਏ, ਹੌਲੀ ਹੌਲੀ ਬਸ ਐਂ ਸਿਸਟਮ, ਬਾਕੀ ਸੁਭਾਅ ਪੈ ਜਾਂਦਾ ਰੋਜ਼ ਦਾ।
ਬਾਕੀ ਐ ਯਾਰ ਇਹਦੇ ਇਹ ਨਾ ਵੀ ਮੈਂ ਤੁਹਾਨੂੰ ਦੱਸਦਾ, ਇਹ ਜਿਹੜਾ ਬੰਦਾ ਫੁੱਲ ਮਿਹਨਤੀ ਆ
ਹੁਣ ਆਹ ਕੱਦੂ ਦੇਖ ਬਾਈ ਵਿੱਚੋਂ।
ਹੂੰ, ਨਹੀਂ ਤਾਂ ਮੈਂ ਪਹਿਲਾਂ ਤਾਂ ਆਉਣ ਸਾਰੀ ਦਿਖਾਤਾ ਸੀ।
ਵੀ ਟਾਈਮ ਤੋਂ ਟਾਈਮ ਉਹ ਕਰਦਾ, ਉਹਦਾ ਕੰਮ ਆ ਇਹ। ਬਾਕੀ ਹੁਣ ਹਰਦੀਪ ਬਾਈ ਅੱਜ ਕਰਤਾ ਪੂਰਾ ਖੁਸ਼ ਤੇ ਇਹ ਤੋਂ ਲੈਣੇ ਹੁਣ ਪਾਰਟੀ, ਕਿਉਂਕਿ ਕੱਦੂ ਹੋ ਗਏ ਤੇ ਜਮਾ ਸਹੀ।
ਹੂੰ
ਤੇ ਹੁਣ ਅੱਜ ਬੰਦਾ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ, ਅੱਜ ਚਿਹਰੇ ਦੀ ਸਮਾਈਲ ਤੋਂ ਚੈੱਕ ਕਰ ਪਹਿਲਾਂ ਤਾਂ ਹਰਦੀਪ ਦੀ ਵੀ ਕਿਵੇਂ ਖੁਸ਼ ਹੋ ਰਿਹਾ ਹੈਗਾ।
ਹੂੰ
ਨਾਲੇ ਬਾਪੂ ਦਾ ਚਿਹਰਾ ਦੇਖਦੇ, ਬਾਪੂ ਦਾ ਚਿਹਰਾ ਕਿੰਨਾ ਉਦਾਸ ਸੀ, ਇਹਦੇ ਮਨ ਦੇ ਵਿੱਚ ਵੀ ਆਇਆ ਹੋਊਗਾ ਜੀ
ਬਾਪੂ ਖੁਸ਼।
ਪਤਾ ਕਾਰਨ ਕੀ ਸੀਗਾ?
ਸਾਡਾ ਲੱਖ ਦੋ ਲੱਖ ਰੁਪਏ ਦਾ ਗਿਆ ਕੰਮ।
ਚਾਰ ਚਾਰ ਕਿੱਲੇ ਵਾਹੁੰਦੇ ਆ, ਡੇਢ ਕਿੱਲਾ ਆਹ ਸਬਜ਼ੀ ਦਾ, ਅੱਧਾ ਕਿੱਲਾ ਉਹ, ਦੋ ਕਿੱਲੇ ਆ, ਤੇ ਵੀ ਖਤਮ ਹੋ ਗਏ।
ਹੂੰ। ਬਾਕੀ ਚਾਹੇ ਹਰਦੀਪ ਝਾਲ ਝੱਲ ਹੀ ਲੈਂਦਾ ਹੈ ਵੀ ਪਤਾ ਕੀ ਹੁੰਦੀ ਆ, ਅਗਲਾ ਕਹਿੰਦਾ ਯਾਰ
ਹਾਂ,
ਕਣਕ ਖਾਣ ਜੋਖਰੀ ਹੈ, ਜੇ ਆਪਣੀ ਇਹੀ ਮਰ ਜਾਂਦੀ ਤਾਂ
ਹਾਂ ਕਣਕ ਖਾਣ ਜੋਗਰੀ ਸੀ।
ਫਿਰ ਬਸ ਖਤਮ ਸੀ।
ਬਸ ਖਤਮ ਸੀ ਕਹਾਣੀ।
ਬਾਕੀ ਅਗਲਾ ਕਹਿੰਦਾ ਯਾਰ ਐਂ ਕਰਦੇ।
ਹੁਣ ਹਰਦੀਪ ਮੇਰੀ ਗੱਲ ਸੁਣ, ਹਰਦੀਪ ਆ ਬਈ ਹਨਾ, ਹਰਦੀਪ ਕਹਿੰਦਾ ਕੱਲੀ ਖਾਣ ਜੋਗੀ ਕਣਕ ਆਪਣੇ ਕੋਲ, ਮੇਰੇ ਕੋਲੇ ਵੀ ਇਹੀ ਹਾਲ ਆ ਬਈ, ਕੱਲੀ
ਕਿੱਲਾ ਮੰਨ ਲੈ
ਹੂੰ ਹੂੰ
ਖਾਣ ਜੋਗੀ ਕਣਕ ਆ ਸਾਡੇ ਦੋਵਾਂ ਕੋਲੇ ਬੰਦਿਆਂ ਕੋਲੇ। ਉਹ ਵੀ ਮੈਂ ਤਾਂ ਚੱਲ ਸਮਾਂ ਦੀ ਠੇਕੇ ਤੇ ਲੈ ਕੇ ਹਲੇ ਬੀਜਿਆ ਹੋਇਆ ਵੀ ਜਿਹੜਾ ਕਿੱਲਾ ਆਪਾਂ ਕਣਕ ਦਾ।
ਹੂੰ ਹੂੰ
ਹੁਣ ਹਰਦੀਪ ਦੇ ਚਲੋ ਆਪਦੇ ਕੋਲੇ ਹਲੇ ਹੈਗਾ, ਮੇਰੀ ਜੇ ਕੋਈ ਮੰਨ ਲਓ ਇਹ ਚੀਜ਼ ਤੇ ਆਉਂਦੀ ਆਂਚ ਹਨਾ, ਕੀ ਬਣੂ ਬਈ ਬੰਦੇ ਦਾ?
ਇੱਕ
ਹੂੰ
ਰਿਸਕ ਵੀ ਇਹ ਬਹੁਤ ਵੱਡੇ ਨੇ।
ਨਹੀਂ ਮੇਰੀ ਇੱਕ ਗੱਲ ਹੋਰ ਹੈ, ਜਿਵੇਂ ਹੁਣ ਆਪਾਂ ਵੀ ਲਾਉਂਦੇ ਹਾਂ, ਮੈਂ ਸਬਜ਼ੀ ਲਾਉਂਦਾ, ਦੇਖ ਪਹਿਲਾਂ ਮੈਂ ਰੋਡ ਤੇ ਬਹਿ ਕੇ ਵੇਚਦਾ ਸੀ, ਦੇਖ ਬਾਪੂ ਵੇਚਦਾ ਸੀ, ਜੇ ਉਹ ਮੋਦੀ ਦੇ ਨੋਟ ਜੇ ਬਦਲਿਆ ਪੰਜਾਹ ਨੋਟ ਪੰਜ ਦੇ ਨੋਟ ਵਰਗਾ, ਦੋ ਸੌ ਦਾ ਦਸਾਂ ਵਰਗਾ ਦੇ ਨੂੰ ਵੱਡੇ ਬੰਦੇ ਨੂੰ ਨਹੀਂ ਪਤਾ ਲੱਗਦਾ ਫਿਰ।
ਹਾਂ ਹਾਂ ਹਾਂ।
ਹੂੰ।
ਭੁਲੇਖੇ ਪੈਣ ਲੱਗੇ, ਕਹਿੰਦਾ ਮੇਰੇ ਦੇ ਹਿਸਾਬ ਚੋਂ ਨਹੀਂ ਕਹਾਣੀ।
ਹਾਂ
ਆਪਾਂ ਬੰਦ ਕਰਤਾ ਉਥੋਂ।
ਹੂੰ, ਸਹੀ ਗੱਲ ਆ।
ਹੁਣ ਜੇ ਮੈਂ ਇਧਰੋਂ ਮੰਨ ਲਾ ਵੀ ਸਬਜ਼ੀ ਆਪ ਅੱਡਾ ਲਾ ਕੇ ਵੇਚਦਾ ਜਾਂ ਜਿਵੇਂ ਰਾਪਰ ਵੇਚਦਾ ਸੀ ਮੈਂ,
ਹੂੰ।
ਹਾਂ
ਰਾਪਰ ਤੇ ਹਜੇ ਵੀ ਫੋਨ ਆਉਂਦੇ ਆ ਵੀ ਸਬਜ਼ੀ ਸਾਡੇ ਪਿੰਡ ਲੈ ਕੇ ਆ
ਹਾਂ ਹਾਂ
ਹੂੰ।
ਤੂੰ। ਐਸਾ ਲਾ ਤੜਕੇ ਪੰਜ ਵਜੇ ਮੈਂ ਵੇਚਣ ਵਗ ਜਾਂਦਾ, ਲੋਕ ਇੱਧਰ ਸਬਜ਼ੀ ਲੈਣ ਜਾਂਦੇ ਹੁੰਦੇ, ਤੇ ਮੈਂ ਨੌ ਵਜੇ ਨੂੰ ਵੇਚ ਕੇ ਘਰੇ ਮੁੜ ਆਉਂਦਾ ਸੀਗਾ।
ਹੂੰ
ਚਾਰ ਚਾਰ ਪੰਜ ਪੰਜ ਹਜ਼ਾਰ ਦੀ ਡੇਲੀ ਵੇਚ ਕੇ ਆਉਂਦਾ ਸੀ ਸਬਜ਼ੀ।
ਹਾਂ ਨਹੀਂ
ਉਦੋਂ ਬਾਅਦ ਆਪਦਾ ਦੁਕਾਨ ਤੇ ਹੁੰਦਾ। ਹੁਣ ਕਾਰਨ ਕੀ ਹੈ, ਹੁਣ ਜੇ ਮੈਂ ਮੰਨ ਲਾ ਵੀ ਐਂ ਵੇਚਦਾ ਤਾਂ ਫਿਰ ਮੇਰਾ ਦੁਕਾਨਦਾਰੀ ਦਾ ਕੰਮ ਵੀ ਪਿੱਛੇ ਹੁੰਦਾ।
ਹਾਂ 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 ਹਾਂ।
ਛੋਟੇ ਜ਼ਿਮੀਦਾਰ ਹੈ, ਚਾਰ ਕਿੱਲੇ ਬੰਦ ਆਪਦੀ ਦੁਕਾਨ ਨਾਲ।
ਹੂੰ।
ਮੈਂ ਇੱਕ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹ ਵੀ ਕਰਦਾ, ਜਿਹੜੇ ਬਾਈ ਬਾਹਲੇ ਵੱਡੇ ਕਿਸਾਨ ਆ ਨਾ ਯਾਰ, ਉਹ ਯਾਰ ਨਾ ਆਹ ਨਾ ਧੱਕਾ ਕਰਿਆ ਕਰੋ ਹਨਾ ਯਾਰ, ਜਦੋਂ ਤੁਸੀਂ ਬਾਹਲੀ ਜ਼ਿਆਦਾ ਕੁਆਂਟੀਟੀ ਚਲਾ ਦਿੰਦੇ ਹੋ।
ਗੱਲ ਕਰ ਘੱਟ ਲਾਉਣ ਸਬਜ਼ੀ,
ਜਿਹੜੇ
ਹੂੰ।
ਉਹ ਪੰਜ ਪੰਜ ਕਿੱਲੇ ਲਾ ਲੈਂਦੇ, ਚਾਰ ਚਾਰ ਕਿੱਲੇ।
ਛੋਟੇ ਕਿਸਾਨ ਆ ਉਦੋਂ ਮਾਰ ਜ਼ਰੂਰ ਪੈਂਦੀ ਆ।
ਛੋਟਿਆਂ ਨੂੰ ਫੇਲ ਕਰ ਦਿੰਦੇ ਆ।
ਜਿਵੇਂ ਹੁਣ ਗੋਭੀ ਦਾ ਬਈ ਐਤਕੀ ਦੇਖ ਬੁਰਾ ਹਾਲ ਕਰਤਾ ਵੱਡੇ ਬੰਦਿਆਂ ਨੇ ਹਨਾ ਯਾਰ, ਛੋਟੇ ਮਾਰਤੇ ਜਮਾਂ।
ਹੂੰ ਵੱਡੇ ਬੰਦਿਆਂ ਨੇ ਲਾ ਕੇ ਗੋਭੀ ਛੋਟੇ ਮਾਰਤੇ।
ਕੋ ਜਿਹੜੇ ਆਪਾਂ ਕਨਾਲ ਕਨਾਲ ਦੋ ਦੋ ਕਨਾਲ ਲਾਉਣ ਵਾਲੇ ਆ, ਉਹ ਵੀ ਖਤਮ ਹੋ ਜਾਂਦੇ ਨੇ ਹਨਾ। ਠੀਕ ਆ।
ਹੂੰ
ਇੱਕ ਮੈਂ ਤੁਹਾਨੂੰ ਹੋਰ ਦੱਸਦਾ ਵੀ ਉਹ ਜਦੋਂ ਲਾਉਂਦੇ ਨੇ ਫਿਰ ਬਾਹਲੀ ਜਿਹੜਾ ਵੱਡਾ ਘਰ ਲਾਉਂਦਾ ਬਾਹਲੀ ਕੁਆਂਟੀਟੀ ਚ ਲਾ ਦਿੰਦਾ ਪਹਿਲੇ ਸਾਲੇ, ਨਾਲੇ ਦੂਜਿਆਂ ਨੂੰ ਮਾਰਦਾ ਗਾ।
ਬਾਈ ਨਾ ਤਾਂ ਉਹ ਆਪ ਮਰਦਾ ਨਾ ਦੂਜੇ ਨੂੰ ਮਾਰਦਾ ਹੈ।
ਤੇ ਇਹਦੇ ਚ ਆਏ ਆ ਇੱਕ ਚੱਕਰ ਹੈ, ਇਹ ਅਸਲ ਦੇ ਵਿੱਚ ਜਿਹੜਾ ਸੌਦਾ ਬਣਿਆ, ਜਿਵੇਂ ਹੁਣ ਤਿੰਨੇ ਜਾਣੇ ਆਪਦੇ ਘਰ ਦੇ ਨੇ, ਠੀਕ ਆ, ਲੇਬਰ ਘੱਟ।
ਲਾ ਕੇ ਆਪ ਵੇਚਣ ਦਾ ਯਾਰ ਫੇਰ ਫਾਇਦਾ ਹੈ।
ਹਾਂ, ਜਿਵੇਂ ਹੁਣ ਮੈਂ ਆ, ਤੁਹਾਨੂੰ ਮੈਂ ਦੱਸਦਾ ਵੀ ਸਾਡੇ ਰੁਪਈਆ ਕਮਾਉਣ ਦੇ ਬਈ ਵਧੀਆ ਚੱਲ ਹਨਾ ਬਈ ਹਰਦੀਪ ਘਰ-ਬਾਰ ਚੱਲ ਪਿਆ।
ਹੂੰ ਹੂੰ
ਕਿਉਂ ਚੱਲਿਆ ਬਈ? ਕਿਉਂਕਿ ਮੇਰਾ ਡੈਡੀ ਆਪ ਵੇਚਦਾ। ਜੇ ਹੁਣ ਮੰਨ ਲਾ ਬੋਲੀ ਤੇ ਤੇਰੇ ਸਾਹਮਣੇ ਆ ਬਈ, ਹੁਣ ਜੇ ਪੱਚੀ ਪਾ ਕੇ ਆਇਆ ਤੂੰ, ਮੇਰਾ ਡੈਡੀ ਪੰਜਾਹ ਵੇਚੀ ਜਾਂਦਾ, ਠੀਕ ਆ, ਪੰਜਾਹ ਸੱਠ ਨੂੰ ਸਾਰੇ ਵੇਚ ਦੂ।
ਹੂੰ
ਸਾਡੇ ਕੋਲੇ ਚਾਲੀ ਰੁਪਏ ਦੇ ਪੈਸੇ ਤਾਂ ਆਉਣਗੇ। ਜੇ ਦਸ ਰੁਪਏ ਕਿਲੋ ਆਪਾਂ ਵੱਧ ਪਾ ਕੇ ਜਾਂਦੇ ਕੱਦੂ, ਕੁਛ ਲਿਫਾਫਾ ਲੱਗਿਆ ਚਾਲੀ ਰੁਪਏ ਦੇ ਕੱਦੂ ਦਾ ਪੈਸੇ ਆਏ ਨਾ ਕੋਲੇ, ਪੰਦਰਾਂ ਰੁਪਏ ਕਿਲੋ ਦਾ ਫਰਕ ਪੈ ਗਿਆ ਨਾ ਥਾਈਂ ਖੜੇ ਦਾ।
ਹੂੰ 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 ਹੂੰ
ਪੰਦਰਾਂ ਰੁਪਏ ਕਿਲੋ ਦਾ ਜੇ ਫਰਕ ਆਪਾਂ ਪਾਤਾ ਬਈ, ਬਹਿ ਕੇ ਆਪ ਵੇਚਣ ਦੇ ਵਿੱਚ ਬਹੁਤ ਫਰਕ ਪੈ ਜਾਂਦਾ ਹੱਥ ਨੂੰ। ਜੇ ਕੁਆਟਲ ਵੇਚਤੇ ਬਈ ਪੰਦਰਾਂ ਸੌ ਦਾ ਫਰਕ।
ਬਾਈ ਯਾਰ ਚਾਰ ਵਜੇ ਜਾ ਥੇ ਫਾਟਕਾਂ ਜਿੱਥੇ ਮਰਜ਼ੀ ਆਪਦਾ ਅੱਡਾ ਬਣਾ ਯਾਰ
ਹਾਂ ਹਾਂ।
ਹੂੰ।
ਨਗਦ।
ਨਾਲੇ ਮੈਂ ਇੱਕ ਗੱਲ, ਮੈਨੂੰ ਵਿੱਚ ਬੰਦੇ ਕਹਿੰਦੇ ਜਦੋਂ ਤੇਰੇ ਕੋਲ ਹੋਰ ਵੇਚਣ ਲੱਗੇ, ਮੈਂ ਕਿਹਾ ਮੈਨੂੰ ਇਹੋ ਜਿਹੀ ਕੋਈ ਨਹੀਂ ਬਾਈ, ਜੇ ਕੋਈ ਆਉਣਾ ਵੀ ਚਾਹੁੰਦਾ ਦੂਰ ਨੇੜੋਂ, ਅਸੀਂ ਅੱਡਾ ਵੀ ਦਵਾ ਦਾਂਗੇ।
ਹੂੰ।
ਹੋਰ ਦੱਸੋ, ਬਾਪਾ ਦਾ ਇਹ ਕਰ ਸਕਦੇ ਵੀ ਯਾਰ ਪਰਮਾਤਮਾ ਨੇ
ਹੂੰ।
ਨਹੀਂ ਮੇਰਾ ਵੀ ਇਰਾਦਾ ਕਹਾਂ ਨੂੰ ਵੀ ਆਪ ਵੇਚੀਏ, ਹੋਰ ਘੱਟ ਕਰਕੇ ਨਾ ਚਾਰ ਵਜੇ ਜਾ ਤੋੜ ਕੇ ਬਸ ਤੜਕੇ ਆ ਕੇ ਤੋੜ ਲਾ।
ਆਪਾਂ ਨੂੰ ਬਹੁਤ ਕੁਝ। ਹਾਂ, ਮੈਂ ਤੈਨੂੰ ਆਪ ਖੁਦ ਇਹ ਗੱਲ ਕਹਿਣਾ, ਮੈਂ ਹਰਦੀਪ ਨੂੰ ਇਹ ਗੱਲ ਬਈ ਦੋ ਸਾਲ ਹੋ ਗਏ ਸਮਝਾਉਂਦੇ ਨੂੰ। ਮੈਂ ਆਖਿਆ ਤੈਨੂੰ ਸਾਰੇ ਭਾਂਤੀ ਸਬਜ਼ੀ ਲਵਾਇਆ ਕਰਾਂਗੇ ਤੇ ਤੈਨੂੰ ਅੱਡਾ ਦਵਾਵਾਂਗੇ ਲਾਜ਼ਮੀ, ਚਾਹੇ ਤੂੰ ਬਾਪੂ ਨੂੰ ਬਿਠਾ ਉੱਥੇ, ਚਾਹੇ ਤੂੰ ਕਿਸੇ ਮਰਜ਼ੀ ਨੂੰ ਬਿਠਾ, ਚਾਹੇ ਤੂੰ ਦੋ ਸੌ ਤੇ ਬੰਦਾ ਬਿਠਾ, ਤੈਨੂੰ ਮੈਂ ਫਾਟਕਾਂ ਤੇ ਅੱਡਾ ਗਾਹਾਂ ਨੂੰ ਲਵਾਉਣੀ ਲਵਾਉਣਾ।
ਹੂੰ। ਹੂੰ। ਹੂੰ।
ਕਿਉਂਕਿ ਉੱਥੇ ਹਰਦੀਪ ਬਈ ਆਹ ਚੀਜ਼ ਮੰਨ ਲਾ ਹੁਣ ਚੱਲ ਆਪਾਂ ਅੱਜ ਦੇਖੀ ਜਾਂਦੇ ਆ ਬੰਦੇ ਵੀ ਤੀਹ ਰੁਪਏ ਕੱਦੂ ਪਾਈ ਜਾਂਦੇ ਨਾ, ਕੱਦੂ ਵਾਹਵਾ ਲੈ ਰਹੇ ਨੇ ਵੀ ਰੁਪਈਏ ਵਾਲੇ।
ਹੂੰ।
ਕੱਦੂਆਂ ਦਾ ਰੇਟ ਬਈ ਕਦੇ ਪੰਜਾਹ ਰੁਪਏ ਗ੍ਰੇਡ ਵੀ ਆਊਗਾ ਆਊਗਾ ਆਉਂਦਾ ਬਈ, ਠੀਕ ਆ।
ਆਊਗਾ ਬਾਈ, ਆਊਗਾ ਆਉਂਦਾ
ਜੇ ਹੁਣ ਆਪਣੇ ਕੋਲੇ ਸਾਰੇ ਇਹ ਦੋ ਕਿੱਲਿਆਂ ਦੇ ਵਿੱਚ ਸਾਰੇ ਭਾਂਤੀ ਸਬਜ਼ੀ ਲੱਗੀ ਹੁੰਦੀ ਆ ਬਈ ਹਰਦੀਪ।
ਬਾਈ। ਪੁੱਛਾਂ ਮਰੋੜ ਵਾਲੇ ਮਗਰੋਂ ਫਿਰ ਕਹਿੰਦੇ ਦੇਣਾ ਵੀਹ ਦਾ ਗੇੜ, ਵੀਹ ਦਾ
ਹਾਂ
ਹੂੰ।
ਵੀ ਚੱਲ ਪੈਂਦਾ, ਪੰਜਾਹ ਦਾ ਗੇੜ ਦੇਣਾ ਐ ਹੁੰਦਾ।
ਹਾਂ, ਐ ਉਦੋਂ ਫਿਰ ਬਈ ਚੱਕਰ ਪੈਂਦਾ।
ਹੂੰ।
ਜੇ ਉਦੋਂ ਆਪਣੇ ਕੋਲੇ ਹਰਦੀਪ ਬਈ ਸਾਰੇ ਭਾਂਤੀ ਸਬਜ਼ੀ ਲੱਗੀ ਹੋਵੇ, ਜਿਵੇਂ ਹੁਣ ਮੈਂ ਕਿੱਲੇ ਦੇ ਵਿੱਚ ਅੱਠ ਭਾਂਤੀ ਫੇਰ ਦੁਬਾਰੇ ਲਾਤੀ ਹਨਾ, ਉਹ ਆਪਾਂ ਬਹਿ ਕੇ ਵੇਚਣੀ ਹੋਵੇ ਬਈ, ਉਹ ਕਿੱਲਾ ਆਪਾਂ ਉਦੋਂ ਵੀ ਦੋ ਢਾਈ ਲੱਖ ਦਾ ਵੇਚ ਸਕਦੇ।
ਹੂੰ ਹਾਂ ਹੂੰ ਹੂੰ ਹੁਣ ਕਹਿ ਕਹਿਣ ਦਾ ਭਾਵ ਪਹਿਲਾਂ ਚੱਪਣ ਕੱਦੂ ਆ ਜਾਂਦਾ, ਤੇਜ਼ ਆਉਂਦਾ।
ਹਾਂ ਬਈ,
ਹੂੰ।
ਜਦੋਂ ਚੱਪਣ ਕੱਦੂ ਮੰਦਾ ਪੈਂਦਾ, ਦੇਸੀ ਆ ਜਾਂਦਾ, ਦੇਸੀ ਤੇਜ਼ ਹੁੰਦਾ।
ਦੇਸੀ ਆ ਮੈਂ।
ਜਦੋਂ ਦੇਸੀ ਮੰਦਾ ਪੈ ਜਾਂਦਾ, ਨਾਲ ਤੋਰੀ ਆ ਜਾਂਦੀ ਹੈ।
ਹਾਂ ਹਾਂ
ਹੈ ਤੋਰੀ ਮੰਦੀ ਪੈਂਦੀ ਹੈ, ਪੇਠਾ ਆ ਜਾਂਦਾ,
ਤਾਂ ਕੋਟ
ਹਾਂ
ਐਨੇ ਕਰੇਲਾ ਚੱਲ ਪੈਂਦਾ ਹੈ।
ਹੈਂ ਤਾਂ ਕੋਟ ਵਾਲੀ ਦੀ ਗੱਲ ਯਾਦ ਆ?
ਹਾਂ ਹਾਂ।
ਕੱਦੂ ਆ, ਚੱਪਣ ਕੱਦੂ ਆ ਗਿਆ ਸੱਤ ਰੁਪਏ।
ਜਿਹੜਾ ਮੇਰੇ ਨਾਲ ਵੀ ਹੋਈ ਸੀ ਬਈ,
ਕਹਿੰਦਾ ਮੈਂ ਤਾਂ ਤਵੀਆਂ ਪਾਉਂਦਾ
ਤਾਵਾ ਕੋਟ ਵਾਲਾ ਮੈਂ ਤਾਂ ਪਾਉਂ, ਕਹਿੰਦਾ ਤਵੀਆਂ ਭੈਣ ਗਧਾ ਵਾਂਗੂ ਭਾਰ ਢੋਈ ਜਾਂਦਾ, ਕਹਿੰਦਾ ਸੱਤ ਰੁਪਈਆਂ ਦਾ ਕੋਈ ਰੇਟ ਹੈ? ਕਹਿੰਦਾ ਕਹਿੰਦਾ ਉਹੀ ਲੈ ਜਾ, ਉਹ ਚਲਾ ਕੇ ਮਾਰਿਆ ਗ੍ਰੇਡ ਉਹਨੇ।
ਉਹ ਯਾਰ ਫਿਰ ਮਨ ਵੀ ਅੱਕਦਾ।
ਮੇਰੇ ਨਾਲ ਵੀ ਹੋਈ।
ਬਾਈ, ਸਾਰਾ ਕੁਝ ਦੇਖਣਾ ਪੈਂਦਾ ਬਾਈ।
ਹਾਂ, ਬਾਪੂ ਦੀ ਗੱਲ ਸੁਣ।
ਆਹ ਮੁੰਡਾ ਨਾ
ਹਾਂ
ਹਾਂ।
ਖੜਾ ਕੇ ਗੱਡੀ ਖੜੀ ਬਈ, ਪੰਜਾਹ ਦਾ ਨੋਟ ਫੜਾ ਕੇ
ਹਾਂ ਹਾਂ
ਹੂੰ
ਐਂ ਕਰ ਬਾਈ, ਕੱਦੂ ਕੀ ਭਾਅ ਹੈ? ਮੈਂ ਕਿਹਾ ਵੀਹ ਰੁਪਏ।
ਹੂੰ
ਢਾਈ ਕਿਲੋ ਤਾਂ ਪਾਦੇ ਕੱਦੂ,
ਹਾਂ
ਹੂੰ
ਸਾਢੇ ਚਾਰ ਸੌ ਰੁਪਈਆ ਦੇ ਦੇ।
ਹਾਂ
ਹੂੰ
ਮੈਂ ਕਿਹਾ ਕਾਹਦਾ?
ਹਾਂ
ਹੂੰ
ਤੈਨੂੰ ਪੰਜ ਸੌ ਦਾ ਤਾਂ ਫੜਾਤਾ।
ਹਾਂ
ਹੂੰ
ਮੈਂ ਕਿਹਾ ਮੇਰੇ ਹੱਥ 'ਚ ਹੀ ਹੈ, ਪੰਜ ਸੌ ਦਾ ਹੈ। ਮੈਂ ਕਿਹਾ
ਹਾਂ।
ਹੂੰ।
ਨੋਟ ਪੰਜਾਹ ਦਾ ਫੜਾ ਕੇ ਮੈਂ ਕਿਹਾ ਚਲਾਕੀਆਂ ਕਰਦਾ।
ਅੱਛਾ, ਠੀਕ ਹੈ।
ਹਾਂ ਕੀ ਜਦੋਂ ਮੈਂ ਨੋਟ ਮੋੜਤਾ, ਫਿਰ ਸਬਜ਼ੀ ਵੀ ਲੈ ਕੇ ਗਿਆ- ਲੈ ਕੇ ਗੱਡੀ ਭੱਜ
ਹਾਂ ਹਾਂ
ਆ ਆ
ਗਿਆ।
ਬਾਈ ਆਹ ਚੀਜ਼ ਆਹ ਚੀਜ਼ ਤੋਂ ਬੰਦ ਕਰਿਆ ਨੇ ਹੁਣ।
ਦੋਸਤੋ, ਆਹ ਗੱਲ ਦੇ ਮਾਰੇ ਆਪ ਵੇਚਣੋਂ ਹਟੇ ਨੇ, ਕਿਉਂਕਿ ਹੁਣ ਯਾਰ ਬਜ਼ੁਰਗਾਂ ਤੁਸੀਂ ਦੇਖੋ, ਹੁਣ ਚੱਲ ਬੈਠ ਕੇ ਵੇਚਣੀ ਤਾਂ ਸੌਖੀ ਸੀ, ਪਰ ਇਹ ਤਾਂ ਹਾਂ
ਹਾਂ। ਬਾਹਰਲੇ ਦੇਸ਼ਾਂ ਦੇ ਵਿੱਚ ਮੈਂ ਇੱਕ ਗੱਲ ਨੋਟ ਕੀਤੀ ਆ ਬਈ ਹਰਦੀਪ, ਉੱਥੇ ਨਾ ਅਸੀਂ ਸਬਜ਼ੀ ਧਰ ਕੇ ਨਾ ਬਾਈ ਕੱਲਾ ਬੋਰਡ ਲਾ ਦਿੰਦੇ ਆ ਵੀ ਆਹ ਚੀਜ਼ ਆਹ ਰੇਟ ਆ।
ਹੂੰ ਕੱਲਾ ਗੱਲਾ ਹੀ ਹੁੰਦਾ।
ਕੋਈ ਇਹੋ ਜਿਹਾ ਬੰਦਾ ਨਹੀਂ ਬਾਈ ਜਿਹੜਾ ਫ੍ਰੀ ਚੱਕ ਕੇ ਲੈ ਜੇ, ਕੋਈ ਨਹੀਂ
ਹੂੰ ਹੂੰ
ਹਾਂ, ਮੈਂ ਇਹ ਗੱਲ ਹੈਪੀ ਆਪਾਂ ਪਹਿਲਾਂ ਵੀ ਕਰੀ ਸੀ।
ਹੈਗਾ ਉੱਥੇ। ਆਹੀ ਚੀਜ਼ਾਂ ਪੱਖੋਂ ਬਈ ਉਹ ਮੂਹਰੇ ਨੇ ਲੋਕ।
ਨਹੀਂ ਬਾਈ, ਸਟੈਂਡ ਜਦੋਂ ਬੰਦੇ ਦਾ ਬਣ ਗਿਆ ਨਾ।
ਹਰਦੀਪ, ਉੱਥੇ ਕੱਲਾ ਗੱਲਾ ਤੇ ਕੱਲੀ ਸਬਜ਼ੀ ਹੁੰਦੀ ਆ, ਰੇਟ ਲਿਖ ਕੇ ਲਾਇਆ ਹੁੰਦਾ।
ਹਾਂ ਬਾਈ, ਕੋਈ ਰੇਟ ਲਿਖ ਕੇ ਲਾਇਆ ਹੁੰਦਾ ਬਾਈ, ਕੋਈ ਐ ਨਹੀਂ ਹੈਗਾ ਵੀ ਕੋਈ ਚੀਜ਼ ਊਂ ਵੀ ਚੱਕ ਕੇ ਲੈ ਜਾਊ।
ਆਪਾਂ ਕਹਿੰਦੇ ਵੀ ਆਪਣੇ ਆਪਣੇ ਲੋਕ ਧਰਮੀ ਵਾਲੇ ਨੇ, ਪਰ ਆਪਣੇ ਤਾਂ ਬਈ ਵਿੱਚੇ ਗੱਲਾਂ ਲੈ ਜਾਣਗੇ।
ਹਾਂ, ਆਪਣੇ ਲੋਕ ਜਿਵੇਂ ਕਹਿੰਦੇ ਵੀ ਅਸੀਂ ਫਲਾਨੇ ਆ, ਤੂੰ ਐਂ ਕਰ, ਚਾਹੇ ਆਪਾਂ ਲੱਖ ਲੰਗਰ ਲਾਉਣੇ ਆ, ਠੀਕ ਆ, ਪਰ ਫੇਰ ਵੀ ਆਪਣੇ ਚਿੱਤਾਂ ਦੇ ਵਿੱਚੋਂ ਬੇਈਮਾਨਾ ਜੱਗਿਆ ਨਹੀਂ ਲੋਕਾਂ ਦੇ ਹਰਦੀਪ।
ਹੂੰ ਵਿੱਚੇ ਹੈਪੀ ਗੱਲਾ, ਵਿੱਚੇ ਤੇਰਾ ਸਬਜ਼ੀ ਵਾਲਾ ਟੋਕਰਾ, ਸਾਰਾ ਕੁਛ ਰਹੇ।
ਹਾਂ, ਸਭ ਤੋਂ ਪਹਿਲਾਂ ਤਾਂ ਬਾਈ ਹਰਦੀਪ ਆਪਣੇ ਲੋਕਾਂ ਦੇ ਬੇਈਮਾਨਾ ਇਹ ਨਹੀਂ ਜਾਂਦਾ ਵੀ ਜੇ ਮੈਂ ਇਹਨੂੰ ਗੁਰਨ ਦੇਤਾ ਯਾਰ ਮੇਰੀ ਸਬਜ਼ੀ ਦਾ ਰੇਟ ਘੱਟ ਜੂ।
ਹੂੰ ਹੂੰ
ਆਹ ਬੇਈਮਾਨਾ ਆਪਣੇ ਲੋਕਾਂ ਦੇ ਦਿਲਾਂ ਚੋਂ ਨਹੀਂ ਜਾਂਦਾ।
ਹਾਂ, ਇਹ ਗੱਲ ਬਾਈ, ਬੀ ਨਹੀਂ ਦੱਸਦੇ, ਬੀ ਨਹੀਂ ਦੱਸਦੇ ਯਾਰ, ਬੀ ਨਹੀਂ
ਹਾਂ,
ਬੀ ਵੀ ਨਹੀਂ ਦੱਸਦੇ, ਸਹੀ ਗੱਲ।
ਦੱਸਦੇ। ਬਹੁਤ ਬੰਦੇ ਨਾ ਬੀ ਨਹੀਂ ਦੱਸਦੇ ਵੀ ਕਿਹੜਾ ਬੀ ਲਾਇਆ।
ਮੈਂ ਇਸ ਗੱਲ ਦਾ ਮਾਰੇ ਨੇ ਇੰਸਟਾਗ੍ਰਾਮ ਤੇ ਤਾਂ ਪੇਜ ਸ਼ੁਰੂ ਕਰਿਆ ਵੀ ਕਿਸੇ ਦੀ ਕੋਈ ਲੁੱਟ ਖਸੁੱਟ ਨਾ ਹੋਵੇ ਹਰਦੀਪ, ਵੀ ਸਾਰਿਆਂ ਨੂੰ ਮੈਂ ਬੀ ਵੀ ਪਾਉਣਾ ਵੀ ਆਹ ਬੀ ਲਾਓ ਬਾਈ, ਠੀਕ ਆ, ਆਹ ਚੀਜ਼ ਦੀ ਆਹ ਆਹ ਚੰਗੀ ਆ, ਆਹ ਕੰਪਨੀ ਦਾ ਆਹ ਬੀ ਚੰਗਾ, ਤੁਸੀਂ ਆਹ ਲਾਓ, ਤੁਸੀਂ ਆਹ ਲਾਓ।
ਹੂੰ ਹੂੰ ਬਾਕੀ ਯਾਰ ਬਜ਼ੁਰਗਾਂ ਨਾਲ ਜੇ ਕੋਈ ਸਬਜ਼ੀ ਵੇਚਦਾ ਜਾਂ ਆਪਣਾ ਕੋਈ ਜੱਟ ਭਾਈ ਸਬਜ਼ੀ ਵੇਚਦਾ, ਉਹ ਤੋਂ ਜ਼ਰੂਰ ਸਬਜ਼ੀ ਲਿਆ ਕਰੋ।
ਅਸੀਂ ਇਸੇ ਚੀਜ਼ ਦੇ ਮਾਰੇ ਬਈ ਵੀਡੀਓ ਬਣਾਉਣ ਲੱਗਿਆ ਵੀ ਕਿਸੇ ਨਾਲ ਨਾ ਧੱਕਾ ਨਾ ਹੋ।
ਤੇ ਆਹ ਜਿਵੇਂ ਬਾਬੇ ਨੇ ਦੱਸਿਆ ਸੀਗਾ ਹਨਾ, ਐ ਧੋਖਾ ਨਾ ਕਰਿਆ ਕਰੋ ਯਾਰ, ਅਗਲੇ ਦੀ ਮਿਹਨਤ ਬਹੁਤ ਆ।
ਦੀਪ, ਪਤਾ ਕੀ ਕਾਰਨ ਹੈ?
ਦੇਖੋ ਦੁਪਹਿਰੇ ਲੱਗੇ ਪਏ ਆ।
ਮੈਂ ਤੈਨੂੰ ਗੱਲ ਦੱਸਦਾ, ਇਹ ਲੋਕ ਵੀ ਥੋੜੇ ਜਿਹੇ ਬੁੱਧੂ ਹੈ, ਇਹ ਜਾ ਕੇ ਭਈਆਂ ਕੋਲ ਹੀ ਖੜਦੇ ਆ।
ਹੂੰ ਭਈਆਂ ਕੋਲ ਹੀ ਖੜਦੇ ਆ
ਹਾਂ, ਗੰਦ
ਜਦੋਂ ਮਰਜ਼ੀ ਹਿਸਾਬ ਨਾਲ
ਕੁਲਚਿਆਂ ਵਾਲੇ ਆ ਹੋਰ ਫਾਸਟ।
ਖਾ ਕੇ ਰਾਜੀ ਆਉਂ ਵੀ।
ਜੱਟ ਨੂੰ ਯਾਰ, ਜੱਟ ਦਾ ਜੱਟ ਵੈਰੀ ਹੈ,
ਹੂੰ ਪਹਿਲਾਂ ਤਾਂ
ਹਾਂ, ਨਹੀਂ
ਜਦੋਂ ਮਰਜ਼ੀ ਦੇਖ ਲਓ।
ਝੇਡਾਂ ਕਰਨਗੇ।
ਸਾਨੂੰ ਕਹਿ ਦਿੰਦੇ ਆ ਵੀ ਇੱਕ ਸਬਜ਼ੀ ਮਹਿੰਗੀ ਵੇਚਦੇ ਆ।
ਹੂੰ
ਓਏ ਉਹ ਐਂ ਵੀ ਤਾਂ ਦੇਖ ਲਓ ਕਿੱਥੋਂ ਆਉਂਦੀ ਆ, ਉਹ ਨਾਲੀਆਂ ਦੇ ਕੰਢੇ ਲੱਗਦੀ ਆ ਬਈ, ਜਿਹੜੇ ਨਾਲੇ ਲੰਘਦੇ ਆਪਣੇ, ਉਹ ਜਿਹੜੇ ਕੱਦੂ ਆਉਂਦੇ ਨਾ ਗੋਲ, ਉਧਰੋਂ ਆਉਂਦੇ।
ਹੂੰ
ਤੇ ਆਹ ਕੱਦੂ ਦੇ ਨਾਲ ਰਲਾ ਦੋਗੇ ਤੁਸੀਂ ਹੁਣ?
ਹੂੰ
ਤੁਸੀਂ ਆਹ ਕੱਦੂ ਤਾਂ ਚੈੱਕ ਕਰੋ, ਸਾਰੇ ਸੂਏ ਦੇ ਪਾਣੀ ਨਾਲ ਇਹ ਤਿਆਰ ਹੋਈ ਸਬਜ਼ੀ ਹੈ, ਰੂੜੀ ਦਾ ਰੇਹ ਪਾਇਆ ਆ, ਐਦੂ ਚੰਗੀ ਚੀਜ਼ ਕੀ ਮਿਲ ਸਕਦੀ ਆ ਆਪਾਂ ਨੂੰ? ਠੀਕ ਆ, ਜੇ ਹੁਣ ਆਪਾਂ ਉਹ ਕੱਦੂ ਵੀਹ ਰੁਪਏ ਵੇਚਦੇ ਆ, ਜੇ ਆਪਾਂ ਤੀਹ ਵੇਚੀਏ ਨਾ ਫਿਰ ਕੀ ਹੋ ਗਿਆ ਯਾਰ?
ਬਾਈ ਇਹ ਇੱਕ ਗੱਲ ਹੈਗੀ ਹੈ, ਕੋਈ ਬੰਦਾ ਮਰਜ਼ੀ ਕੱਦੂ ਜਾ ਕੇ ਉਹ ਕਰ ਲੇ, ਮੋਨੋ ਦਾ ਰਿਜ਼ਲਟ ਨਹੀਂ ਕੱਢ ਸਕਦਾ। ਨਹੀਂ
ਹਾਂ,
ਹੂੰ ਹੂੰ
ਇੱਕ ਬੰਦੇ ਬੜੇ ਮੋਨੋ ਕਰਦੇ ਆ, ਮੋਨੋ ਨਾਲ ਬੱਲਾ ਫਿਰ ਐ ਹੋਣਗੇ ਘਿਓ ਵਰਗੀਆਂ ਜਮਾ, ਗੱਲ ਨਹੀਂ ਮੁੱਕੂਗੀ।
ਗੱਲ ਕਰ ਫਿਰ ਇਨਸਾਨਾਂ ਤੇ ਕਿੰਨਾ ਇਫੈਕਟ ਪੈਂਦਾ ਉਹ ਚੀਜ਼ਾਂ। ਉਹ ਇਹ ਚੀਜ਼ਾਂ ਮੈਂ ਜਿੰਨੇ ਵੀ ਆਪਣੇ ਨਾਲ ਜੁੜਿਆ ਹਰਦੀਪ, ਚਾਹੇ ਤੂੰ ਜੁੜਿਆ ਚਾਹੇ ਕੋਈ ਵੀ ਜੁੜਿਆ, ਸਭ ਤੋਂ ਪਹਿਲਾਂ ਮੈਂ ਸਾਰੇ ਬੰਦਿਆਂ ਨੂੰ ਇਹ ਕਿਹਾ ਵੀ ਆਪਾਂ ਦਵਾਈ ਉਹ ਟੈਕਨੀਕਲ ਨਹੀਂ ਕਰਨਾ ਜਿਹਦੇ ਤੇ ਰੈੱਡ ਨਿਸ਼ਾਨ, ਯੈਲੋ ਵਾਲਾ ਵੀ ਆਪਾਂ ਉਦੋਂ ਕਰਨਾ ਵੀ ਜਦੋਂ ਆਪਣਾ ਬੱਸੋਂ ਬਾਹਰ ਗੱਲ, ਹਾਂ ਬੇਵਾਹ ਹੋ ਗਈ ਗੱਲ, ਠੀਕ ਆ।
ਹੂੰ ਦੱਸਿਆ ਜਦੋਂ ਭਾਈ ਬੇਵਾਹ ਹੋਵੇ। ਹੂੰ
ਬਾਕੀ ਅੱਜ ਕੱਲ੍ਹ ਦਾ ਆਪਾਂ ਨੂੰ ਆਹ ਜਿਹੜੇ ਹੁਣ ਫੰਗੀ ਸਾਈਡ ਕਰਦੇ ਆ, ਇਹਨਾਂ ਦੇ ਬਈ ਉਹ ਨਾ ਕਰਿਆ ਕਰੋ ਵੀ ਤੁਸੀਂ ਫੰਗੀ ਸਾਈਡ ਬੱਲਾਂ ਤੇ ਕਰ ਦਿਓ, ਇਹ ਕੁਛ ਨਹੀਂ ਕਰਦੇ, ਇਹ ਸਿਰਫ ਇੱਕ ਤਾਕਤ ਵਾਲੀ ਚੀਜ਼ ਆ।
ਹੂੰ ਹੂੰ
ਜਿਵੇਂ ਕੋਈ ਚੀਜ਼ ਢਿੱਲੀ ਹੋ ਜਾਂਦੀ, ਜਿਵੇਂ ਬੰਦਾ ਬਿਮਾਰ ਹੋ ਜਾਂਦਾ ਤੇ ਬੋਤਲ ਲੱਗਦੀ ਉਹਤੇ, ਇਹ ਬੋਤਲ ਲਾਉਣ ਵਾਲੇ ਕੰਮ ਆ। ਹੁਣ ਇਹਨਾਂ ਤੇ ਵੀ ਜਿਵੇਂ ਸਮਝ ਲਾ, ਕਿਉਂਕਿ ਹਾਈਬ੍ਰਿਡ ਬੀਜ ਦੀ ਝਾੜ ਦੇਣ ਦੀ ਸਮਰੱਥਾ ਵੱਧ ਹੈ, ਜਦੋਂ ਇਹ ਬਿਮਾਰ ਹੁੰਦੇ ਆ ਫਿਰ ਬਈ ਇਹਨਾਂ ਤੇ ਫੰਗੀ ਸਾਈਡ ਕਰਨਾ ਪੈਂਦਾ ਹੈਗਾ, ਠੀਕ ਆ। ਇਹ ਚੀਜ਼ਾਂ ਲਾਜ਼ਮੀ ਆ। ਬਾਕੀ ਯਾਰ ਜਿਵੇਂ ਕਹਿੰਦੇ ਹੁੰਦੇ ਆ, ਚਲੋ ਜਿੰਨੀ ਕੁ ਆਪਾਂ ਨੂੰ ਕਿਸੇ ਨੂੰ ਵੀ ਨੌਲੇਜ ਬਖਸ਼ੀ ਆ, ਕਿਸੇ ਨੂੰ ਹੋਰ ਵੀ ਹੁੰਦਾ ਨਾ ਤਜਰਬਾ, ਵੀ ਦੱਸਿਆ ਕਰੋ, ਇੱਕ ਦੂਜੇ ਨੂੰ ਸ਼ੇਅਰ ਕਰਿਆ ਕਰੋ।
ਵਿੱਚ ਆਏ ਸੀ ਏਪੀ ਕਮੈਂਟ ਕਮੈਂਟ ਹੋਰ ਦਵਾਈਆਂ ਵੀ ਦੱਸੀਆਂ ਸੀ ਵੀ ਜੋ ਅੱਜ ਕਿਸੇ ਦਾ ਕੋਈ ਰਿਜ਼ਲਟ ਹੁੰਦਾ, ਕਿਸੇ ਦਾ ਕੋਈ।
ਹਾਂ, ਕਿਸੇ ਦਾ ਕੋਈ ਰਿਜ਼ਲਟ ਹੁੰਦਾ, ਪਰ ਮੈਂ ਤੁਹਾਨੂੰ ਇਹ ਦੱਸਿਆ ਵੀ ਸਿਰੇ ਵਾਲੇ ਦਾ ਵੀ ਇਹਨਾਂ ਦਾ ਰਿਜ਼ਲਟ ਸਭ ਤੋਂ ਬੈਸਟ ਹੈ, ਕਿਉਂਕਿ ਮੈਂ ਤੁਹਾਨੂੰ ਦੱਸਦਾ ਜਿਵੇਂ ਬਾਈ ਬਾਈ ਨੇ ਕਿਸੇ ਨੇ ਸਾਰ ਤੇ ਕਿਹਾ ਸੀ ਨਾ ਕਾਟਾ ਦੀ, ਠੀਕ ਆ, ਉਹਨਾਂ ਨੂੰ ਬਈ ਇਹ ਫੰਗੀ ਸਾਈਡ ਬਹੁਤ ਉੱਪਰ ਦੇ ਫੰਗੀ ਸਾਈਡ।
ਹੂੰ ਤੇ ਇਹਦਾ ਆਪਾਂ ਨੂੰ ਰਿਜ਼ਲਟ ਮਿਲ ਵੀ ਗਿਆ। ਦੇਖੋ ਆਹ ਸਾਰੀਆਂ, ਹਾਂ ਆਹ ਹੈਪੀ ਨਵੇਂ ਕੱਢੀਆਂ ਵੀ ਲੱਗ ਰਹਾ ਸਾਰੇ ਪੱਤੇ ਆ, ਕੱਦੂ ਵੀ ਨਵਾਂ ਆ, ਸਾਰੀਆਂ ਲੱਗ ਰਹਾ ਨਵੀਆਂ।
ਹਾਂ,
ਕਿੱਥੇ ਵੀ ਫੁੱਟੇਗਾ ਬਾਈ।
ਹੂੰ
ਤੇ ਤੁਸੀਂ ਐਂ ਦੇਖ ਲਓ ਕੱਦੂ, ਪਹਿਲਾਂ ਤੁਸੀਂ ਐਂ ਦੇਖੋ ਯਾਰ, ਇਹ ਜਦੋਂ ਬਲਾਈਟ ਆਉਣ ਤੋਂ ਪਹਿਲਾਂ ਕਹਿੰਦਾ ਦਸ ਗ੍ਰੇਡ ਲੈਂਦੇ ਹੁੰਦੇ ਸੀ, ਜਿੱਦੇ ਦੀ ਦਵਾਈ ਕਰਾਈ ਆ ਬਈ ਇਹ ਕਹਿੰਦਾ ਪੰਦਰਾਂ ਲੈਣ ਲੱਗ ਗਏ, ਉਦੋਂ ਪੰਜ ਗ੍ਰੇਡ ਵੱਧ ਗਏ ਕੱਦੂਆਂ 'ਚ।
ਇਹ ਦੋਸਤੋ ਹਫ਼ਤਾ ਪਹਿਲਾਂ ਆਪਾਂ ਵੀਡੀਓ ਪਾਈ ਸੀ
ਹਾਂ
ਬਲੈਟ ਆ ਕੇ ਤਾਂ ਖਤਮ ਹੀ ਹੋ ਗਏ ਸੀ।
fungicide ਵੀ ਕਿਹੜੇ ਕਰਨੇ ਚਾਹੀਦੇ ਆ, ਇਕੁਏਸ਼ਨ ਪ੍ਰੋ ਕਰਾਇਆ ਸੀਗਾ ਤੇ ਬਾਕੀ ਤਿੰਨ ਚਾਰ ਫੰਗੀਸਾਈਡ ਹੋਰ ਦੱਸੀ।
ਹਾਂ।
ਇਹ ਉਹਨਾਂ ਦਾ ਰਿਜ਼ਲਟ ਦੱਸਣ ਦੇ ਮਾਰੇ ਨੇ, ਕਈ ਬੰਦੇ ਕਹਿ ਰਹੇ ਸੀ ਦਿੱਕਤ ਆ ਰਹੀ ਹੈ, ਅਸੀਂ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਹਰਦੀਪ ਦਾ ਰਿਵਿਊ ਵੀ ਦਿਖਾਤਾ, ਉਹਦੇ ਭਾਪੇ ਨਾਲ ਵੀ ਗੱਲ ਕਰਾਤੀ। ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਹਾਂ ਬਾਈ।